ਜਿਵੇਂ ਅੱਜ ਕਮਲਜੀਤ ਬਰਾੜ ਆ, ਇਦਾਂ ਬੀਬੀ ਵੀ ਆਈ ਹੋਣੀ ਉਦੋਂ ਮਾਣੂਗੇ ਫਿਰ ਇੱਥੇ।
ਉਦੋਂ ਤਾਂ ਬਥੇਰੇ ਖਾ ਸਾਡੀ ਖਲ ਖਾਧੀ ਆ।
ਤੁਸੀਂ ਕਾਂਗਰਸੀ ਆ ਬਾਬਾ ਜੀ, ਇਹ ਤਾਂ ਆਜ਼ਾਦ ਖੜੇ ਜੀ, ਇਹ ਕਾਂਗਰਸੀ ਨਹੀਂ।
ਨਹੀਂ, ਇਹ ਹੁਣ ਤਾਂ ਯਾਦ ਨੇ, ਹੁਣ ਤਾਂ ਯਾਦ ਖੜ ਗਏ।
ਆਹ Raja Warring ਨੂੰ ਨਹੀਂ ਪਾਉਣੀ ਵੋਟ ਜੀ ਫਿਰ?
ਅਸੀਂ Raja Warring ਨੂੰ ਕਦੋਂ ਪਾਵਾਂਗੇ?
ਅੱਛਾ,
ਸਾਡਾ ਭਾ ਬੱਚਾ ਖੜਾ ਹੈ। ਜਦੋਂ ਇਹ ਇਹ ਪਾਰਟੀ ਛੱਡ ਸਕਦੇ, ਅਸੀਂ ਨਹੀਂ, ਅਸੀਂ ਉਹ ਨਹੀਂ ਛੱਡ ਸਕਦੇ। ਕੀ ਕਰਨੇ ਆ?
ਰਵਨੀਤ ਬਿੱਟੂ ਨੇ ਇੱਕ ਗੱਲ ਕਹੀ ਆ ਜੀ, ਉਹ ਕਹਿੰਦਾ ਜੇ ਅੰਮ੍ਰਿਤਪਾਲ ਦੀ ਵੀ ਇਹਨਾਂ ਨੇ ਫੋਟੋ ਲਾਈ ਹੋਈ ਆ, ਉਹ ਕਹਿੰਦੇ ਜੇ ਅੰਮ੍ਰਿਤਪਾਲ ਕਮਲਜੀਤ ਬਰਾੜ ਵਰਗਿਆਂ ਨੂੰ ਜਿਤਾਉਣਾ ਤਾਂ ਸਾਨੂੰ ਪੰਜਾਬ ਛੱਡਣਾ ਪੈਣਾ, ਸੋਚਣਾ ਪਊ।
ਤੇ ਛੱਡ ਜਾਣ, ਪਹਿਲਾਂ ਹੀ ਛੱਡ ਜਾਣ, ਫਿਰ ਸਾਨੂੰ ਵੋਟਾਂ ਪਾਉਣ ਦੀ ਲੋੜ ਹੀ ਨਹੀਂ ਪੈਣੀ।
ਉਹ ਕਹਿੰਦੇ ਸਾਰਿਆਂ ਨੂੰ ਛੱਡਣਾ ਜੀ।
ਨਹੀਂ ਫਿਰ ਠੀਕ ਆ, ਮੈਂ ਤਾਂ ਕਹਿੰਦਾ ਵੀ ਵੋਟਾਂ ਪਾਉਣ ਦੀ ਸਾਨੂੰ ਲੋੜ ਹੀ ਨਹੀਂ ਪੈਣੀ, ਪਹਿਲਾਂ ਛੱਡ ਜਾਣ।
ਅੱਛਾ, ਉਹੀ ਛੱਡ ਜਾਣ।
ਹਾਂ, ਪਹਿਲਾਂ ਊਂ ਹੀ ਛੱਡ ਜਾਣ।
ਜੇ ਪੰਜਾਬ ਲਈ ਤੁਸੀਂ ਕੁਛ ਨਹੀਂ ਕਰ ਸਕੇ, ਪੰਜਾਬ ਲਈ ਪੰਜਾਬ ਦਾ ਉਹ ਮਾਹੌਲ ਨਹੀਂ ਬਣਾ ਸਕੇ ਬੱਚੇ ਇੱਥੇ ਰਹਿਣ, ਤੇ ਫਿਰ ਤੁਸੀਂ ਛੱਡ ਜਾਓ ਪੰਜਾਬ। ਕਿ Amritpal Singh ਜਿੱਤ ਗਿਆ, ਕਮਲਜੀਤ ਸਿੰਘ ਬਰਾੜ ਜਿੱਤ ਗਿਆ। ਕਮਲਜੀਤ ਸਿੰਘ ਬਰਾੜ, Amritpal Singh ਕਰ ਕੀ ਰਹੇ ਆ ਪੰਜਾਬ ਲਈ, ਇਹ ਤਾਂ ਦੇਖੋ ਨਾ।
ਸੜਕ ਤਾਂ ਜੀ ਇੱਥੇ ਬਿੱਟੂ ਆ ਸੜਕ ਖਾ ਗਿਆ ਲੱਖੇ ਵਾਲੀ।
ਸੜਕ ਕਿਵੇਂ ਖਾ ਕੇ ਬਈ?
ਸੜਕ ਖਾ ਕੇ ਫੰਡ ਹੀ ਨਹੀਂ ਦਿੱਤੇ, ਗ੍ਰਾਂਟਾਂ ਸਾਡੀਆਂ ਉਹ ਖਾ ਗਏ ਜੀ।
ਮੈਂ ਤਾਂ ਦੋਨੇ ਹੱਥ ਬੰਨ੍ਹ ਕੇ ਆਣਾ ਸੰਗਤ ਨੂੰ ਕਿ ਮੈਂ ਕੋਈ ਨਸ਼ਾ ਨਹੀਂ ਵੰਡਣਾ, ਨਾ ਮੈਂ ਨਸ਼ੇ ਬਦਲੇ ਵੋਟ ਮੰਗਣੀ ਹੈ। ਜਿਹੜਾ ਨਸ਼ੇ ਬਦਲੇ ਵੋਟ ਮੰਗਦਾ ਛਿੱਤਰ ਲਾ ਲਓ, ਡਾਂਗ ਚੱਕ ਲਓ, ਉਹਨੂੰ ਘਰੋਂ ਭਜਾਓ।
ਤੁਸੀਂ ਬੰਦੇ ਦੇ ਪੁੱਤ ਬਣ ਜਾਓ ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ।
ਰਵਨੀਤ ਬਿੱਟੂ ਨੇ ਵੀ ਕਹੀ ਆ, ਉਹ ਕਹਿੰਦੇ ਬੰਦੇ ਦੇ ਪੁੱਤ ਬਣ ਜਾਓ, ਡਿਬਰੂਗੜ੍ਹ ਕਢਾਉਣ ਵਾਲਿਆਂ ਨੂੰ ਕਿਤੇ ਡਿਬਰੂਗੜ੍ਹ ਤੁਸੀਂ ਤੁਹਾਨੂੰ ਨਾ ਪਜਾ ਦੀ ਜੀ।
ਭਰਾਵਾ ਉਹਨੂੰ ਕਿਹਾ ਤੂੰ ਟਿਕ ਜਾ, ਉਹ ਸ਼ਰਮ ਖਾਓ, ਕਿਹੋ ਜਿਹੇ ਬਿਆਨ ਦਿੰਦੇ ਆ ਸਿਆਸਤਦਾਨ ਨੂੰ। ਆਹੀ ਕਿਸਾਨਾਂ ਦੇ ਪੁੱਤ ਸੀ ਜਿਨ੍ਹਾਂ ਨੇ ਬਿੱਟੂ ਸਿਆਂ ਤੈਨੂੰ ਵੋਟਾਂ ਪਾਈਆਂ ਸੀ, ਦੋ ਵਾਰੀ ਐਮਪੀ ਬਣਾਇਆ। ਭੇਜ ਲਓ ਭਾਈ, ਅੱਗੇ ਭੇਜਿਆ ਚਾ ਲਿਆ ਨਹੀਂ, ਹੁਣ ਹੋਰ ਭੇਜ ਲਓ, ਭਰ ਲਓ ਸਾਰਾ ਪੰਜਾਬ, ਜੇਲ੍ਹਾਂ ਲੈ ਜਾਓ ਸਾਰਿਆਂ ਨੂੰ ਉੱਥੇ ਡੱਕ ਕੇ। ਉਹ ਤੁਹਾਨੂੰ ਥਾਂ ਨਹੀਂ ਥਿਆਉਣਾ ਲੋਕਾਂ ਨੂੰ ਹੁਣ ਬਿੱਟੂਆ ਤੇ ਰਾਜਿਆ।
ਇੱਕ ਗੱਲ ਤੁਸੀਂ ਉਹਨਾਂ ਨੂੰ ਕਹੀ ਸੀ, ਕਹਿੰਦੇ ਚੋਰਾ ਚੋਰਾ ਜਿਹੜੀ ਉਹ ਤੁਸੀਂ ਰੋਕ ਰਹੇ ਸੀਗੇ,
ਅਸਲੀ ਮਾਂ ਦਾ ਪੁੱਤ ਸਾਹਮਣੇ ਆ ਕੇ ਗੱਲ ਕਰ, ਇੱਥੇ ਆ, ਇੱਥੇ ਆ, ਸਾਡੇ ਸਾਹਮਣੇ ਗੱਲ ਕਰ ਚੋਰਾ। ਇੰਦਰਾ ਗਾਂਧੀ ਨੂੰ ਮਾਂ ਕਹਿਣ ਵਾਲਿਆ ਚੋਰਾ।
ਤੁਸੀਂ ਕਹਿੰਦੇ ਮੈਨੂੰ ਕਿ ਗਲਤ ਇਸ਼ਾਰਾ ਕੀ ਕੀਤਾ ਜੀ?
ਉਹ ਹੁਣ ਉਂਗਲੀ ਜਿਹੀ ਖੜੀ ਕਰਦੇ ਨਾ ਅੰਗਰੇਜ਼, ਉਹਨੂੰ ਗਾਲ ਕਹਿੰਦੇ ਆ ਗੋਰੇ ਤਾਂ। ਜਦੋਂ ਉਹਨੇ ਮੈਨੂੰ ਗਾਲ ਕੱਢੀ ਸੀ, ਇਸ਼ਾਰਾ ਕੀਤਾ ਸੀ, ਅਸੱਭਿਅਕ ਇਸ਼ਾਰਾ, ਤੇ ਮੈਂ ਉੱਥੇ ਤੁਹਾਡੇ ਸਾਹਮਣੇ ਕਿਹਾ ਵੀ ਖੜ੍ਹ ਚੋਰਾ, ਇੰਦਰਾ ਗਾਂਧੀ ਦੇ ਪੁੱਤਰਾ ਖੜ੍ਹ ਇੱਥੇ।
ਉਹ ਤਾਂ ਤੁਹਾਡੇ ਬਾਰੇ ਬੋਲਦੇ ਹੀ ਨਹੀਂ ਜੀ। ਉਹ ਕਹਿੰਦੇ ਵੀ ਮੇਰੀ ਤਾਂ ਮੈਂ ਤਾਂ ਇਹਦੇ ਮੁਕਾਬਲੇ 'ਚ ਨਹੀਂ ਬੰਦਾ।
ਬੋਲਣ ਜੋਗਾ ਹੋਵੇ ਤਾਂ ਬੋਲੇ। ਕਮਲਜੀਤ ਸਿੰਘ ਦੇ ਸੌ ਅਹਿਸਾਨ ਆ ਉਹਦੇ ਤੇ। ਕਮਲਜੀਤ ਸਿੰਘ ਨੇ ਤਾਂ ਰੱਤੀ ਭਰ ਵੀ ਕੰਮ ਨਹੀਂ ਲਿਆ ਅੱਜ ਤੱਕ ਕੋਈ। ਕਮਲਜੀਤ ਸਿੰਘ ਨੇ ਸੌ ਥਾਂ ਤੇ ਉਹਦੀ ਮਦਦ ਕੀਤੀ ਹੋਊ। ਬੋਲਣਗੇ ਕੀ, ਕੀ ਕਹਿਣਗੇ ਮੈਨੂੰ ਕਿ ਇਹ ਅੰਮ੍ਰਿਤ ਛਕਾਉਣ ਵਾਲਿਆਂ ਦਾ ਸਾਥ ਦਿੰਦਾ ਸੀ, ਸ਼ਰੇਆਮ ਕਹਿਣ ਇਹ।
ਇਸੇ ਤੁਹਾਡੀ ਗੱਲ ਕਰਕੇ ਕਾਂਗਰਸ ਹੀ ਕਹਿੰਦੇ ਜੀ ਪਹਿਲਾਂ ਆਪ ਨਿਕਲਿਆ ਕਮਲਜੀਤ ਬਰਾੜ, ਉਹਨੇ ਕੱਢਿਆ, ਹੁਣ ਕਹਿੰਦੇ ਪੰਜ ਪ੍ਰਧਾਨ ਸਾਹਿਬ ਨੇ ਕਹਿੰਦੇ ਇਹਨੇ ਆਪਣੇ ਪਿਤਾ ਜੀ ਦੀ ਵੀ ਕਢਵਾ ਲੈਣੀ।
ਉਹ ਭਾਈ ਦੱਸੋ, ਪਿਤਾ ਜੀ ਨੂੰ ਤਾਂ ਦੋ ਸਾਲ ਪਹਿਲਾਂ ਹੀ ਪੁੱਛਣੋਂ ਹਟ ਗਏ ਉਹ। ਦੇਖ ਲਵੇ ਕਾਂਗਰਸ ਹੁਣ ਬਾਘੇ ਪੁਰਾਣੇ 'ਚ ਕਿੰਨੀਆਂ ਕੁ ਵੋਟਾਂ ਪੈਂਦੀਆਂ, ਦੋ ਹਜ਼ਾਰ ਨਹੀਂ ਟੱਪਦੀ ਕਾਂਗਰਸ ਬਾਘੇ ਪੁਰਾਣੇ 'ਚ, ਦਿਖਾ ਦਿਆਂਗੇ ਤਾਰੇ।
ਉੱਥੇ ਵੀ ਖਾਲਸੇ ਦੀ ਮਦਦ ਕਰਾਂਗੇ। ਖਾਲਸਾ ਜਿੱਤੂ ਸਾਡਾ, ਭਾਈ ਬੇਅੰਤ ਸਿੰਘ ਦਾ ਪੁੱਤਰ ਸਰਬਜੀਤ ਸਿੰਘ ਮਲੋਆ। ਦੱਸਾਂਗੇ ਹੁਣ ਅਸੀਂ ਪੰਥਕ ਹਨੇਰੀ ਚੱਲ ਰਹੀ ਆ ਪੰਜਾਬ 'ਚ।
ਜੀ। Akali Dal ਕਹਿੰਦਾ ਅਸੀਂ ਪੰਥਕ ਆ, ਉਹ ਕਹਿੰਦੇ ਤੇਰਾਂ ਦੀਆਂ ਤੇਰਾਂ ਸੀਟਾਂ ਪੰਥਕ ਹੀ ਸਾਰੇ ਖੜੇ ਆ। ਖਾਸ ਤੌਰ ਤੇ ਵਲਟੋਹਾ ਸਾਹਿਬ ਨੇ ਤਾਂ ਤੁਹਾਡੇ ਬਾਰੇ ਵੀ ਕਿਹਾ, ਉਹ ਕਹਿੰਦੇ ਕਮਲਜੀਤ ਬਰਾੜ ਆਪਣੇ ਆਪ ਨੂੰ ਪੰਥਕ ਸਮਝਦਾ, ਕਹਿੰਦੇ ਕਹਿੰਦੇ ਕਮਲਜੀਤ ਬਰਾੜ ਪੰਥਕ ਗੱਲਾਂ ਕਰਦਾ ਹੈ, ਕਹਿੰਦੇ ਖੁਦ ਤਾਂ ਕਾਂਗਰਸ ਦੀਆਂ ਚੱਪਲਾਂ 'ਚ ਬੈਠੇ ਰਹੇ ਜੀ।
ਕਦੇ ਵਲਟੋਹੇ ਵਰਗੇ ਸੜਕਾਂ ਤੇ ਉਤਰਿਆ ਪੰਦਰਾਂ 'ਚ ਜਦੋਂ ਸਰਕਾਰ ਗੁਰੂ ਸਾਹਿਬ ਦੀ ਬੇਅਦਬੀ ਹੋਈ ਸੀ? ਜਿਹੜੇ ਲੋਕ badal ਨੂੰ ਆਪਦਾ, badal ਟੱਬਰ ਨੂੰ ਆਪਦਾ ਗੁਰੂ ਮੰਨਦੇ ਹੋਣ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਾ ਮੰਨਦੇ ਹੋਣ, ਉਹ ਸਾਡੇ ਨਾਲ ਗੱਲਾਂ ਕਰਨਗੇ? ਇਹ ਵਲਟੋਹੇ ਵਰਗੇ ਚੋਰ, ਇਹ ਜੂਠਾਂ ਵਲਟੋਹੇ ਵਰਗੀਆਂ ਲੜਾਈ ਨੂੰ ਸਿੱਖ ਵਰਸੇ ਸਿੱਖ ਬਣਾ ਰਹੀਆਂ ਏ, ਏਜੰਸੀਆਂ ਦੇ ਢਹੇ ਚੜ੍ਹ ਕੇ ਦੀਆਂ। ਸਾਨੂੰ ਇਹੋ ਜਿਹੇ ਨਕਲੀ ਭੇਖੀ ਸਿੱਖਾਂ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਕਿ ਅਸੀਂ ਪੰਥਕ ਆ, ਕਿ ਅਸੀਂ ਕੌਣ ਆ। ਇਹਨਾਂ ਨੂੰ ਪੁੱਛੋ, ਤੁਹਾਡੇ ਕੋਲੇ ਕਨਾਲ ਜ਼ਮੀਨ ਸੀਗੀ, ਅੱਜ ਸੌ ਕਿੱਲਾ ਕਿੱਥੋਂ ਆ ਗਿਆ? ਰਾਜਨੀਤੀ 'ਚ ਇਹੋ ਜਿਹਾ ਕਿਹੜਾ ਤੁਹਾਡਾ ਕਾਰੋਬਾਰ ਆ ਬਈ? ਮੇਰੇ ਕੋਲ ਤਾਂ ਉਹੀ ਪੁਰਾਣੀ ਕੋਠੀ ਆ, ਰੰਗ ਕਰਾਉਣ ਨੂੰ ਪੈਸੇ ਹੈ ਨਹੀਂ, ਮੇਰੇ ਕੋਲ ਤਾਂ ਪੋਸਟਰ ਲਾਉਣ ਨੂੰ ਪੈਸੇ ਹੈ ਨਹੀਂ। ਮੈਂ ਤਾਂ ਤੀਹ ਸਾਲ ਦਾ ਸਿਆਸਤ ਵਿੱਚ ਤੁਰਿਆ ਫਿਰਦਾ, ਮੇਰਾ ਤਾਂ ਬਾਪੂ ਵੀ ਮੰਤਰੀ ਰਿਹਾ ਹੈ।
ਜੂਸ ਜਾਸ ਵੰਡ ਰਹੇ ਹੋ, ਜੂਸ ਪਕੌੜੇ ਪਕੌੜੇ ਮੈਂ ਦੇਖੇ ਵੱਡੇ ਬਾਈ ਜੀ। ਜੇ ਤੁਸੀਂ ਇਹ ਚੀਜ਼ਾਂ ਨਹੀਂ ਕਰਨੀਆਂ, ਪਕੌੜੇ ਇਕੱਠੇ ਇਕੱਠ ਕਰਨੇ, ਫਿਰ ਤੁਸੀਂ ਕਿਵੇਂ ਜਿੱਤ ਲਓਗੇ?
ਜਿਹੜੀ ਜਨਤਾ ਭੁੱਖੇ ਰਹਿ ਕੇ ਜਿਤਾਊਗੀ ਇਹਨਾਂ ਨੂੰ।
ਇਸ ਵਕਤ ਅਸੀਂ ਲੋਕ ਸਭਾ ਹਲਕਾ ਲੁਧਿਆਣਾ ਦੇ ਪਿੰਡ ਹਠੂਰ ਵਿਖੇ ਹਾਂ। ਇਹ ਪਿੰਡ ਮਸ਼ਹੂਰ ਇਸ ਕਰਕੇ ਵੀ ਹੈ ਕਿਉਂਕਿ ਇੱਥੋਂ ਗੀਤਕਾਰ ਮੰਗਲ ਹਠੂਰ ਦਾ ਨਾਂ ਜਿਹੜਾ ਹੈ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਿਹਾ। ਉਹਨਾਂ ਦੀ ਗਾਇਕੀ ਕਰਕੇ, ਉਹਨਾਂ ਦੀ ਕਲਮ ਕਰਕੇ ਵੀ ਇਹ ਪਿੰਡ ਮਸ਼ਹੂਰ ਮੰਨਿਆ ਜਾਂਦਾ। ਸੋ ਇਸ ਪਿੰਡ ਦੇ ਵਿੱਚ ਅੱਜ ਕਮਲਜੀਤ ਬਰਾੜ ਆਉਂਦੇ ਨੇ, ਆਜ਼ਾਦ ਉਮੀਦਵਾਰ ਲੁਧਿਆਣਾ ਤੋਂ ਨੇ। ਸੋ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਨੀ ਹੈ, ਪਰ ਪਹਿਲਾਂ ਹਠੂਰ ਦੇ ਲੋਕਾਂ ਤੋਂ ਵੀ ਉਹਨਾਂ ਦੀਆਂ ਸਮੱਸਿਆਵਾਂ ਪੁੱਛੇ। ਇੱਥੋਂ ਦੀ ਬਾਪੂ ਜੀ ਤੁਸੀਂ ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਹਾਂਜੀ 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 ਹਾਂਜੀ।
ਕੀ ਸਮੱਸਿਆਵਾਂ ਨੇ ਤੁਹਾਡੇ ਪਿੰਡ ਦੀਆਂ ਜੀ?
ਸਾਮਾਂ ਦਾ ਹੀ ਸਾਨੂੰ ਸਾ ਦਿਸੀ ਜਾਂਦੀਆਂ ਨੇ, ਸਾਡਾ ਕੋਈ ਕੰਮ ਨਹੀਂ ਹੁੰਦਾ ਅੱਜ ਤੱਕ।
ਬੀਬੀ ਮਾਣੂਕੇ ਨੇ, ਜਗਰਾਉਂ ਪੈਂਦਾ ਤੁਹਾਡਾ ਹਲਕਾ, ਬੀਬੀ ਮਾਣੂਕੇ
ਹਾਂਜੀ ਹਾਂਜੀ। ਮਾਣੂ ਕੇ ਬੀਬੀਆਂ ਨੇ ਤਾਂ ਸਾਡੀ ਗੱਲ ਹੀ ਨਹੀਂ ਸੁਣਦੀ, ਦੇਖੀ ਹੋਈ ਨਹੀਂ ਅਜੇ ਤੱਕ ਤੇ ਜਦੋਂ ਦੀ ਵੋਟਾਂ ਪਈਆਂ ਨੇ ਇੱਥੇ।
ਸੁਣਦੇ ਨਹੀਂ? ਅੱਛਾ ਜੀ।
ਹਾਂਜੀ, ਅਸੀਂ ਉਹਦੇ ਕੋਲ ਜਾ ਕੇ ਵੀ ਆਏ ਆ, ਸਾਨੂੰ ਜਵਾਬ ਸਵਾਲ ਉਹਨੇ ਬਹੁਤ ਦਿੱਤੇ ਸੀਗੇ, ਅਸੀਂ ਤਾਂ ਮੁੜ ਕੇ ਗਏ ਨਹੀਂ। ਲੈ
ਜਿਵੇਂ ਅੱਜ ਕਮਲਜੀਤ ਬਰਾੜ ਆ, ਇਦਾਂ ਬੀਬੀ ਵੀ ਆਈ ਹੋਣੀ ਉਦੋਂ ਮਾਣੂਕੇ ਫਿਰ ਇੱਥੇ
ਉਦੋਂ ਤਾਂ ਫਿਰੇ ਖਾ ਸਾਡੀ ਖਲ ਖਾਧੀ ਆ, ਖਾਲੀ ਖਾਧੀ ਹੁੰਦੀ ਆ ਜਦੋਂ
ਖਲ ਵੀ ਖਾਧੀ ਆ ਜੀ? ਅੱਛਾ, ਖਲ ਖਾਧੀ, ਮੈਂ ਕਿਹਾ ਪਤਾ ਨਹੀਂ ਖਲ ਖਾਧੀ।
ਅਸੀਂ ਵੋਟ ਨਹੀਂ ਪਾਈ, ਅਸੀਂ ਨਹੀਂ ਵੋਟ ਪਾਈ, ਅਸੀਂ ਕਾਂਗਰਸੀ, ਅਸੀਂ ਪਹਿਲਾਂ ਇਹਨਾਂ ਨੂੰ ਪਤਾ, ਇਹਨਾਂ ਦੇ ਡੈਡੀ ਜੀ ਜਿਹੜੇ ਅਸੀਂ ਚੰਗੀ ਤਰ੍ਹਾਂ ਜਾਣੂ ਉਹਨਾਂ ਦੇ।
ਅੱਛਾ ਜੀ, ਅੱਛਾ ਜੀ। ਤੁਸੀਂ ਕਾਂਗਰਸੀ ਆ ਬਾਬਾ ਜੀ, ਇਹ ਤਾਂ ਆਜ਼ਾਦ ਖੜੇ ਜੀ, ਇਹ ਕਾਂਗਰਸੀ ਨਹੀਂ।
ਨਹੀਂ ਹੁਣ ਇਹ ਹੁਣ ਤਾਂ ਯਾਦ ਨੇ, ਹੁਣ ਤਾਂ ਯਾਦ ਖੜ ਗਏ। ਅਸੀਂ ਇਹਨਾਂ ਦੇ ਡੈਡੀ ਨੂੰ ਜਾਣਦੇ, ਅਸੀਂ Raja Warring ਨੂੰ ਕਦੋਂ ਪਾਵਾਂਗੇ?
ਆਹ Raja Warring ਨੂੰ ਨਹੀਂ ਪਾਉਣੀ ਵੋਟ ਜੀ ਫਿਰ? ਅੱਛਾ,
ਸਾਡਾ ਭਾ ਬੱਚਾ ਖੜਾ, ਸਾਡੇ ਸਾਥੀ ਦਾ ਬੱਚਾ ਖੜਾ, ਅਸੀਂ ਉਹਦੇ ਮਗਰ ਜਾਵਾਂਗੇ, ਹੈਨਾ?
ਹੂੰ
ਹਾਂ, ਜਦੋਂ ਇਹ ਇਹ ਪਾਰਟੀ ਛੱਡ ਸਕਦੇ, ਅਸੀਂ ਨਹੀਂ, ਅਸੀਂ ਉਹ ਨਹੀਂ ਛੱਡ ਸਕਦੇ।
ਅੱਛਾ ਜੀ, ਮਤਲਬ ਕਿ ਜੇ ਜੇ ਇਹਨਾਂ ਨੇ ਪਾਰਟੀ ਛੱਡਤੀ, ਤੁਸੀਂ ਵੀ ਪਾਰਟੀ ਛੱਡ ਦੇਣੀ ਜੀ, ਕੱਟੜ ਕਾਂਗਰਸੀ।
ਹੈ ਜੀ, ਅਸੀਂ ਕੱਟੜ ਕਾਂਗਰਸੀ ਅਸੀਂ ਨਾਲੇ। ਹਾਂਜੀ, ਨਹੀਂ, ਅਸੀਂ ਅਸੀਂ ਆਦੀ ਬੱਚੇ ਦੇ ਮਗਰ ਜਾਵਾਂਗੇ। ਲੈ
ਇਹ ਬੱਚੇ ਇਹਨਾਂ ਨੇ ਕੁਝ ਕੀਤਾ ਜੀ ਜਾਂ ਪਾਰਟੀ ਨੇ ਤੁਹਾਡਾ ਕੀਤਾ ਸਵਾਰਿਆ ਸੀ ਜੀ?
ਸਾਡਾ ਪਾਰਟੀਆਂ ਸਾਰੀਆਂ ਦੇਖ ਲਈਆਂ ਆ, bhagwant mann ਦਾ ਸਾਨੂੰ ਬਹੁਤ ਕੰਮ ਕਰਤੇ ਨੇ। ਤਾਂ ਸਾਡੇ ਸਾਡੇ ਮੂੰਹ 'ਚ ਜਿਹੜੀ ਬੁਰਕੀ ਪੈਂਦੀ ਸੀਗੀ ਉਹ ਵੀ ਕੱਢ ਲਈ।
ਉਹ ਕਿਵੇਂ ਜੀ? ਦਾਲ ਕਣਕ ਤੁਹਾਨੂੰ ਫ੍ਰੀ ਮਿਲ ਰਹੀ, ਸਾਰਾ ਕੁਝ ਜੀ।
ਸਾਨੂੰ ਫ੍ਰੀ ਮਿਲਦੀ, ਸਾਨੂੰ ਫ੍ਰੀ ਦੀ ਲੋੜ ਨਹੀਂ। ਸਾਡੇ ਚੌਦਾਂ ਚੌਦਾਂ ਪੜ੍ਹੇ ਜਵਾਕ ਫਿਰਦੇ ਧੱਕੇ ਖਾਂਦੇ ਨਾਲੀਆਂ 'ਚ, ਹੈਨਾ? ਨਰੇਗਾ 'ਚ ਲਾਏ ਵੇ ਆ ਜਿਹੜੇ ਮੁੰਡੇ ਪੜ੍ਹੇ ਆ ਚੌਦਾਂ ਚੌਦਾਂ, ਨਰੇਗਾ 'ਚ ਬਾੜਤੇ, ਸਾਨੂੰ ਨਾਲੀਆਂ 'ਚ ਬਾੜਤੀਆਂ ਸਾਡੀਆਂ ਕੁੜੀਆਂ ਫਿਰਦੀਆਂ ਨੇ ਅਵੇ, ਹੈਨਾ?
ਅੱਛਾ,
ਸਾਨੂੰ ਰੋਕ ਨਹੀਂ ਦੇ ਸਕਦੇ ਅਸੀਂ। ਚੌਦਾਂ ਚੌਦਾਂ ਪੜ੍ਹੇ ਸਾਡੇ ਬੱਚੇ ਤੁਰੇ ਫਿਰਦੇ, ਰੁਪਈਏ ਮੰਗਦੇ, ਕਿੱਥੋਂ ਰੁਪਈਏ ਦੇ ਦਈਏ ਚਾਰ ਚਾਰ ਲੱਖ?
ਉਹ ਕਹਿੰਦੇ ਉਹ ਰਵਨੀਤ ਬਿੱਟੂ ਨੇ ਨਹੀਂ ਕੀਤਾ, Raja Warring ਕਹਿੰਦੇ ਮੈਂ ਤਾਂ ਕਰਨਾ, ਰਵਨੀਤ ਬਿੱਟੂ ਤਾਂ ਗਦਾਰ ਨਿਕਲ ਜੀ, ਉਹ ਕਹਿੰਦੇ ਭਾਜਪਾ ਚਲ ਗਿਆ ਉਹ।
ਉਹ ਗਦਾਰ ਉਹਨਾਂ ਚੋਂ ਹੀ ਹੈ ਵੀ,
ਹੂੰ
ਜਿਹੜੇ ਗਦਾਰ ਪਹਿਲਾਂ ਸੀਗੇ ਬੱਚੇ ਤਾਂ ਉਹਨਾਂ ਦੇ ਹੀ ਨੇ।
ਅੱਛਾ ਜੀ,
ਹਾਂ, ਕਹਿ ਤਾਂ ਬਹੁਤ ਕੁਝ ਗਿਆ ਉਹ। ਹੁਣ ਤਾਂ bhagwant mann ਬਹੁਤ ਕਹੀ ਜਾਂਦਾ, ਹੁਣ ਤੱਕ ਤਾਂ ਪਾਇਆ ਨਹੀਂ ਕਿਸੇ ਨੂੰ ਕੁਛ ਉਹਨੇ। ਹੁਣ ਬੁੜੀਆਂ ਨੂੰ ਵੀ ਕਹਿੰਦਾ ਮੈਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਪਾ ਦੂੰਗਾ, ਪਾਇਆ ਤਾਂ ਹੁਣ ਤੱਕ ਨਹੀਂ ਕਿਸੇ ਨੂੰ। ਹੁਣ ਵੋਟਾਂ ਸੀਗੀਆਂ, ਹੁਣ ਹੀ ਪਾਉਂਦਾ
ਪਾ ਦੇਣਾ ਜੀ। ਉਹ ਕਹਿੰਦੇ ਜਮਾ ਹੋ ਰਹੇ ਆ, ਉਨੱਤੀ ਸਾਲ ਉਨੱਤੀ ਮਹੀਨੇ ਹੋ ਗਏ, ਉਨੱਤੀ ਉਨੱਤੀ ਹਜ਼ਾਰ ਹੋ ਗਏ ਇੱਕ ਇੱਕ ਔਰਤ ਦਾ।
ਉਹਨੂੰ ਜਿਹਨੂੰ ਪਾਉਣੇ ਆ, ਕਈ ਵਾਰੀ ਅੱਧੀਆਂ ਤੋਂ ਮਰ ਜਾਣਗੀਆਂ, ਉਹਨਾਂ ਨੂੰ ਕਿੱਥੋਂ ਪਾਊਗਾ? ਜਿਹੜੀਆਂ ਬਜ਼ੁਰਗਾਂ ਵਿਚਾਰੀਆਂ ਖੜੀਆਂ ਨੇ, ਜਿਨ੍ਹਾਂ ਨੇ ਨਰੇਗਾ ਦੇ ਕੰਮ ਕਰਿਆ, ਨਰੇਗਾ ਵਾਲਿਆਂ ਦੇ ਪੈਸੇ ਨਹੀਂ ਹਜੇ ਤੱਕ ਮੁੜੇ ਕਿਸੇ ਨੂੰ।
ਤੁਸੀਂ ਮੈਨੂੰ ਇੱਕ ਗੱਲ ਦੱਸੋ ਜੀ, ਅੱਜ Kamaljit Brar ਤੁਹਾਡੇ ਸਾਹਮਣੇ ਖੜੇ ਆ, ਇਹ ਵੀ ਇੱਧਰ ਆ ਕੇ ਅਸੀਂ ਇਹਨਾਂ ਦੇ ਮਗਰੇ ਜਾਣਾ, ਇਹਨਾਂ ਦੀ ਗੱਲ ਤਾਂ ਦੱਸੋ ਕੋਈ ਚੰਗੀ ਲੱਗੀ, ਕਿਹੜੀ ਲੱਗੀ ਤੁਹਾਨੂੰ?
ਹਾਂਜੀ, ਸਾਨੂੰ ਜਿੰਨੀਆਂ ਇਹਨਾਂ ਨੇ ਗੱਲਾਂ ਬੋਲੀਆਂ ਨੇ, ਸਾਨੂੰ ਹੁਣ ਜਿੰਨੀਆਂ ਵੀ ਗੱਲਾਂ ਬੋਲਤੀਆਂ, ਅਸੀਂ ਇਹਨਾਂ ਦੀ ਮਦਦ ਕਰਾਂਗੇ।
ਕਿਹੜੀਆਂ ਬੋਲੀਆਂ ਜੀ ਦੱਸੋ? ਹੂੰ
ਸਾਰੀਆਂ ਪਾਰਟੀਆਂ ਛੱਡ ਕੇ ਇਹਨਾਂ ਦੀ ਮਦਦ ਕਰਾਂਗੇ।
ਨਸ਼ੇ ਦੀ ਗੱਲ ਕੀਤੀ ਇਹਨਾਂ ਨੇ, ਰੱਖਦੇ
ਨਸ਼ਾ ਅਸੀਂ ਤਾਂ ਸਾਰੀ ਜ਼ਿੰਦਗੀ ਨਸ਼ਾ ਨਹੀਂ ਕਰਿਆ, ਸਾਨੂੰ ਕੋਈ ਨਸ਼ਾ ਛੱਡੇ ਚਾਹੇ ਨਾ ਛੱਡੇ, ਉਹ ਤਾਂ ਆਪਦਾ ਮਾਨ ਅਗਲੇ ਛੱਡਣਾ ਛਡਾਉਣਾ
ਨਹੀਂ ਨਹੀਂ, ਇਹ ਕਹਿੰਦੇ ਅਸੀਂ ਪਰ ਇਹ ਕਹਿੰਦੇ ਅਸੀਂ ਛਡਵਾਉਣਾ ਜੀ ਲੋਕ।
ਛਡਾਉਣ।
ਹੂੰ
ਅਸੀਂ ਕਹਿੰਦੇ ਜਿਹੜੇ ਨੌਜਵਾਨ ਮਰਦੇ ਆ, ਕੱਲਾ ਕੱਲਾ ਬੱਚਾ ਜਿਹਦਾ ਸੀਗਾ ਉਹਦਾ ਘਰ ਬੇਬਾਦ ਹੋਇਆ ਪਿਆ ਚਿੱਟੇ ਨਾਲ, ਹੈਨਾ? ਕੀ ਕਰਨੇ ਆ?
ਰਵਨੀਤ ਬਿੱਟੂ ਨੇ ਇੱਕ ਗੱਲ ਕਹੀ ਆ ਜੀ, ਉਹ ਕਹਿੰਦਾ ਜੇ Amritpal ਦੀ ਵੀ ਇਹਨਾਂ ਨੇ ਫੋਟੋ ਲਾਈ ਹੋਈ ਆ, ਉਹ ਕਹਿੰਦੇ ਜੇ ਅੰਮ੍ਰਿਤਪਾਲ ਕਮਲਜੀਤ ਬਰਾੜ ਵਰਗਿਆਂ ਨੂੰ ਜਿਤਾਉਣਾ ਤਾਂ ਸਾਨੂੰ ਪੰਜਾਬ ਛੱਡਣਾ ਪੈਣਾ, ਸੋਚਣਾ ਪਊ।
ਤੇ ਛੱਡ ਜਾਣ, ਪਹਿਲਾਂ ਹੀ ਛੱਡ ਜਾਣ, ਫਿਰ ਸਾਨੂੰ ਵੋਟਾਂ ਪਾਉਣ ਦੀ ਲੋੜ ਹੀ ਨਹੀਂ ਪੈਣੀ।
ਉਹ ਕਹਿੰਦੇ ਸਾਰਿਆਂ ਨੂੰ ਛੱਡਣਾ ਜੀ।
ਨਹੀਂ ਫਿਰ ਠੀਕ ਆ, ਮੈਂ ਤਾਂ ਕਹਿੰਦਾ ਵੀ ਵੋਟਾਂ ਪਾਉਣ ਦੀ ਸਾਨੂੰ ਲੋੜ ਨਹੀਂ ਪੈਣੀ, ਪਹਿਲਾਂ ਛੱਡ ਜਾਣ।
ਅੱਛਾ, ਉਹੀ ਛੱਡ ਜਾਣ।
ਹਾਂ, ਪਹਿਲਾਂ ਊਂ ਹੀ ਛੱਡ ਜਾਣ, ਫਿਰ ਛਡਾਉਣਾ ਪਊਗਾ, ਫਿਰ ਊਂ ਹੀ ਛੱਡ ਜਾਣ, ਫਿਰ
ਅੱਛਾ,
ਉਹ ਆਪ ਹੀ ਛੱਡ ਜਾਣਗੇ ਜਿੱਤ ਹੋਣ ਤੋਂ
ਸਾਨੂੰ ਛਡਾਉਣਾ ਪਊ।
ਹਾਂਜੀ।
ਬਾਅਦ, ਆਪ ਹੀ ਛੱਡ ਜਾਣਾ ਉਹਨਾਂ ਨੇ, ਜਿੱਤ ਹੋ ਗਈ ਆਪ ਹੀ ਛੱਡ ਜਾਣਗੇ।
ਹਾਂ, ਨਾ ਆਪ ਹੀ ਛੱਡ ਜਾਣ।
ਸਭ ਤੋਂ ਵੱਡੀ ਗੱਲ ਹੈ ਸਾਡੇ ਪਾਤਸ਼ਾਹੀ ਦਾਅਵੇ ਦੀ ਗੱਲ ਕਰਦੇ ਆ ਜੀ ਇਹ। ਸਭ ਤੋਂ ਜਿਹੜੀ ਵੱਡੀ ਸਾਡੇ ਪੰਥ ਨਾਲ ਖੜਦੇ ਆ, ਅਸੀਂ ਇਹਨਾਂ ਨਾਲ ਹੈ ਇਕੱਠ ਹੋ ਕੇ।
ਤੁਹਾਨੂੰ ਕੀ ਲੱਗਦਾ ਬਾਈ ਜੀ, ਪਾਤਸ਼ਾਹੀ ਦਾਅਵੇ ਦੀ ਇਹ ਗੱਲ ਕਰਦੇ, ਪਾਤਸ਼ਾਹੀ ਦਾਅਵੇ ਦੀ ਪੂਰਾ ਪੰਜਾਬ ਤਾਂ ਨਹੀਂ ਗੱਲ ਕਰਨ ਲੱਗਿਆ ਹਲੇ।
ਹਾਂਜੀ,
Raja Warring ਹੋਰਾਂ ਦੇ ਮਗਰ ਵੀ ਬਹੁਤ ਲੋਕ ਫਿਰਦੇ ਆ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਵੀ ਉਹ ਰਾਸ਼ਟਰਵਾਦੀ ਆ, ਜਾਂ ਫਿਰ ਉਹਨਾਂ ਨੂੰ ਕਿਹਾ ਜਾਂਦਾ ਵੀ ਉਹ ਇੰਦਰਾ ਗਾਂਧੀ ਨੂੰ ਆਪਣਾ ਮਾਂ ਸਮਝਦੇ ਆਪਣੀ, ਉਹਨਾਂ ਦੇ ਮਗਰ ਤਾਂ ਹੈਗੇ ਆ ਸਿੱਖ।
ਜਿਹੜਾ ਆਪਦੀ ਮਾਂ ਨੂੰ ਮਾਂ ਨਹੀਂ ਸਮਝਦਾ ਜੀ, ਹੋਰ ਨੂੰ ਕਿੱਥੋਂ ਮਾਂ ਸਮਝ ਲੂਗਾ?
ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਨਾ। ਪਰ ਇਹ ਸਾਡੇ ਸਾਡੇ ਲਈ ਅੱਜ ਬਹੁਤ ਵਧੀਆ ਕਿ ਸਾਡੇ ਪਿੰਡ ਆ, ਇਹਨਾਂ ਦਾ ਧੰਨਵਾਦ ਕਰਦੇ ਆ। ਸਾਡਾ ਸਾਰਾ ਪਿੰਡ ਇਹਨਾਂ ਨਾਲ ਸਪੋਰਟ 'ਚ ਖੜਾ ਜੀ। ਇਹਨਾਂ ਡਟ ਕੇ ਸਾਥ ਦੇਵਾਂਗੇ, ਡਟ ਕੇ ਇਹਨਾਂ ਦੀ ਸਪੋਰਟ ਕਰਾਂਗੇ।
ਮਤਲਬ ਕਿ ਜੇ ਇੱਧਰਲੇ ਇਲਾਕੇ 'ਚ ਵੋਟ ਪੈਂਦੀ ਹੈ ਤਾਂ ਹਠੂਰ ਪਿੰਡ ਤੋਂ ਸਭ ਤੋਂ ਵੱਧ ਪਊ?
ਸਭ ਤੋਂ ਵੱਧ ਵੋਟ ਪਵਾਵਾਂਗੇ ਜੀ, ਸਭ ਤੋਂ ਵੱਧ ਵੋਟ ਪਵਾਵਾਂਗੇ। ਸਾਡੇ ਤਾਂ ਜੀ ਇੱਥੇ ਬਿੱਟੂ ਆ ਸੜਕ ਖਾ ਗਿਆ ਲੱਖੇ ਵਾਲੀ, ਅੱਧ ਕੋਈ ਬਣੀ ਹੈ ਹਜੇ, ਅੱਧੀ ਕੋਈ ਬਣੀ ਹੈ ਹਜੇ, ਅੱਧੀ ਸੜਕ ਹੀ ਬਣੀ ਹੈ ਹਜੇ, ਅੱਧੀ ਰਹਿੰਦੀ ਹੈ।
ਸੜਕ ਖਾ ਗਏ, ਸੜਕ ਕਿਵੇਂ ਖਾ ਗਏ ਬਈ?
ਸੜਕ ਖਾ ਕੇ ਫੰਡ ਹੀ ਨਹੀਂ ਦਿੱਤੇ, ਗ੍ਰਾਂਟਾਂ ਸਾਡੀਆਂ ਉਹ ਖਾ ਗਏ ਜੀ। ਬਸ ਸਾਡਾ ਜੀ
ਮੈਂ ਕਿਹਾ ਪਤਾ ਨਹੀਂ ਪੱਟ ਪੱਟ ਕੇ ਲੁੱਕੇ ਖਾਣ ਲੱਗੇ। ਕੀ ਨਾਮ ਹੈ ਜੀ?
ਮੇਰਾ ਵੀਰ ਰ- ਰਣਜੀਤ ਆ ਜੀ।
ਹਾਂਜੀ, ਕੀ ਕੀ ਸਮੱਸਿਆਵਾਂ ਤੁਹਾਡੀਆਂ ਜੀ?
ਰਣਜੀਤ। ਬਸ ਵੀਰ ਜੀ, ਇੱਕ ਤਾਂ ਸਰਕਾਰੀ ਡਾਕਟਰ ਹੈ ਨਹੀਂ, ਨਾ ਕੋਈ ਹੱਡੀਆਂ ਵਾਲਾ, ਨਾ ਕੋਈ ਅੱਖਾਂ ਵਾਲਾ, ਨਾ ਕੋਈ ਕੰਨਾਂ ਵਾਲਾ ਡਾਕਟਰ ਵੀਰ ਜੀ।
ਅੱਛਾ ਜੀ।
ਸਾਡੀ ਬੇਨਤੀ ਆ ਵੀ ਇਹ ਡਾਕਟਰ ਪੂਰਾ ਕਰ ਦੋ, ਸਾਨੂੰ ਜਗਰਾਉਂ ਨਾ ਜਾਣਾ ਪਵੇ ਨਾ।
ਇੱਥੇ ਡਿਸਪੈਂਸਰੀ ਹੈਗੀ ਹੈ ਜੀ? ਡਿਸਪੈਂਸਰੀ ਹੈਗੀ ਹੈ?
ਸਰਕਾਰੀ ਹਸਪਤਾਲ ਹੈ ਜੀ, ਅੱਠ ਕਰੋੜ ਦਾ ਬਣਿਆ ਪਿਆ।
ਅੱਠ ਕਰੋੜ ਦਾ?
ਹਾਂਜੀ, ਅੱਠ ਕਰੋੜ ਦਾ ਬਣਿਆ ਪਿਆ। ਉੱਥੇ ਕੋਈ ਸਰਕਾਰੀ ਡਾਕਟਰ ਦੇ ਵਿੱਚ ਹੱਡੀਆਂ ਵਾਲਾ, ਕੰਨਾਂ ਵਾਲਾ, ਗਲਿਆਂ ਵਾਲਾ ਕੋਈ ਡਾਕਟਰ ਨਹੀਂ ਹੈਗਾ।
ਡਾਕਟਰ ਹੈ ਹੀ ਨਹੀਂ ਜੀ?
ਨਾ ਜੀ, ਨਾ ਬਿੱਟੂ ਨੂੰ ਪੂਰੀ ਕੀਤਾ, ਨਾ ਮੈਡਮ ਪੂਰੇ ਕਰ ਰਹੀ ਹੈ।
ਹਾਂਜੀ ਬਾਈ ਜੀ।
ਹਾਂਜੀ ਬਾਈ ਜੀ, ਮੈਂ ਤਾਂ ਤੁਹਾਡੇ ਚੈਨਲ ਦੇ ਜ਼ਰੀਏ ਪੂਰੇ ਪੰਜਾਬ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ ਵੀ ਜਿਹੜੀਆਂ ਪਹਿਲਾਂ ਸਰਕਾਰਾਂ ਆ ਕੇ ਗਈਆਂ, ਜਿਹੜੀ ਕਾਂਗਰਸ ਸਰਕਾਰ ਸੀ ਉਹ ਇੱਕੋ ਇੱਕ ਕਾਂਗਰਸ ਇਹੋ ਜਿਹੀ ਸਰਕਾਰ ਆ ਜਿਹਨੇ ਆਪਣੇ ਧਾਰਮਿਕ ਸਥਾਨ 'ਤੇ ਹਮਲਾ ਕਰਿਆ। ਦੁਨੀਆਂ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਦੇਖ ਲਓ, ਕੋਈ ਵੀ ਫੌਜ ਆ ਆਪਦੇ ਜਿਹੜੇ ਧਾਰਮਿਕ ਸਥਾਨ 'ਤੇ ਹਮਲਾ ਨਹੀਂ ਕਰਦੀ, ਉਹਨੇ ਹਮਲਾ ਕਰਿਆ। ਸੋ ਆਪਾਂ ਨੂੰ ਇਹ ਚੀਜ਼ ਦੀ ਸਮਝਣ ਦੀ ਲੋੜ ਆ। ਉਸ ਤੋਂ ਬਾਅਦ ਜੇ ਆਪਾਂ Akali Dal ਦੀ ਗੱਲ ਕਰੀਏ ਤਾਂ Akali Dal ਨੇ ਚੌਦਾਂ ਤੋਂ ਲੈ ਕੇ ਸਤਾਰਾਂ ਤੱਕ ਬੀਜੇਪੀ ਦੇ ਨਾਲ ਗੱਠਜੋੜ ਰਿਹਾ। ਪੰਜਾਬ 'ਚ ਵੀ ਸਰਕਾਰ ਉਹਨਾਂ ਦੀ ਸੀ ਤੇ ਕੇਂਦਰ 'ਚ ਵੀ ਸਰਕਾਰ ਉਹਨਾਂ ਦੀ ਸੀ। ਜਿਹੜੇ
ਉਸੇ ਕਾਂਗਰਸ 'ਚ ਸੀਗੇ Kamaljit Brar?
ਹਾਂਜੀ,
ਉਸੇ ਕਾਂਗਰਸ 'ਚ ਸੀ ਜਿਹਨੂੰ ਤੁਸੀਂ ਕਹਿੰਦੇ ਹੋ ਹਮਲਾ ਕਰਨ ਵਾਲੀ ਸੀ।
ਨਹੀਂ ਜੀ, ਵਿਚਾਰਧਾਰਾ ਦਾ ਫਰਕ ਹੁੰਦਾ ਨਾ। ਜਿਹੜੀ ਵਿਚਾਰਧਾਰਾ ਹੁੰਦੀ ਆ, ਜੇ ਵਿਚਾਰਧਾਰਾ ਦੀ ਗੱਲ ਕਰੀਏ, ਜਿਹੜੀ ਇਸ ਟਾਈਮ ਮੌਜੂਦਾ ਸਰਕਾਰ ਆ, ਉਹਨਾਂ ਨੇ ਕਿਹਾ ਸੀ ਜੀ ਅਸੀਂ ਜਿਹੜੀ ਸਰਕਾਰ ਬਣਾਈ ਸੀ, ਲੁਧਿਆਣੇ ਦੀ ਗੱਲ ਕਰਦੇ ਹਾਂ, ਬੁੱਢੇ ਨਾਲੇ ਦੀ, ਚਿੱਟੇ ਦੀ ਗੱਲ ਕਰਦੇ ਹਾਂ ਵੀ ਭਾਈ ਚਿੱਟਾ ਬੰਦ ਹੋਊਗਾ, ਉਹ ਅੱਜ ਵੀ ਚੱਲ ਰਿਹਾ। ਉਸ ਤੋਂ ਬਾਅਦ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕਰਕੇ ਕਹਿੰਦੇ ਸੀ ਜੀ ਤੁਹਾਨੂੰ ਇਨਸਾਫ ਦਿਆਂਗੇ, ਢਾਈ ਸਾਲ ਹੋ ਗਏ ਆ, ਹਜੇ ਤੱਕ ਇਨਸਾਫ ਨਹੀਂ ਮਿਲਿਆ। ਠੀਕ ਆ ਜੀ। ਸੋ ਆਪਾਂ ਤਾਂ ਤੁਹਾਡੇ ਚੈਨਲ ਦੇ ਜ਼ਰੀਏ ਪੂਰੇ ਪੰਜਾਬ ਨੂੰ ਇਹੀ ਮੈਸੇਜ ਦਿੰਨੇ ਆ ਵੀ ਭਾਈ ਜਿੰਨਾ ਟਾਈਮ ਤੁਸੀਂ ਗੁਰੂ ਘਰ ਵਾਲੇ ਪਾਸੇ ਨੂੰ ਨਹੀਂ ਮੁੜੋਗੇ, ਜਿੰਨੀਆਂ ਮਰਜ਼ੀ ਸਰਕਾਰਾਂ ਆਈ ਜਾਣ, ਜਿੰਨੀਆਂ ਮਰਜ਼ੀ ਪਾਰਟੀਆਂ ਬਦਲੀ ਜਾਓ, ਪਰ ਜੇ ਆਪਾਂ ਗੁਰੂ ਘਰ ਵਾਲੇ ਪਾਸੇ ਨੂੰ ਮੁੜਾਂਗੇ ਤਾਂ ਤਾਂ ਹੀ ਆਪਾਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਸਥਾਪਿਤ ਕਰ ਸਕਦੇ ਹਾਂ। ਕਿਉਂਕਿ ਆਜ਼ਾਦੀ ਤੋਂ ਜੇ ਪਹਿਲਾਂ ਦੀ ਗੱਲ ਕਰੀਏ ਤਾਂ ਉੱਨੀ ਸੌ ਸਤਾਰਾਂ ਦੇ ਵਿੱਚ ਆਪਣੇ ਜਿਹੜੇ ਰੁਪਏ ਦੀ ਕੀਮਤ ਸੀਗੀ ਤੇ ਜਿਹੜਾ ਅਮਰੀਕਨ ਡਾਲਰ ਸੀ ਉਹ ਪਝੱਤਰ ਪੈਸੇ ਸੀਗਾ, ਉੱਨੀ ਸੌ ਪੰਜਾਹ ਦੇ ਵਿੱਚ ਆ ਕੇ ਬਰਾਬਰ ਹੋ ਗਏ ਸੀ। ਤੇ ਅੱਜ ਤੁਸੀਂ ਰੁਪਏ ਦੀ ਕੀਮਤ ਦੇਖ ਲਓ ਵੀ ਰੁਪਈਆ ਰੁਪਈਆ ਹੀ ਰਹਿ ਗਿਆ ਤੇ ਜਿਹੜਾ ਅਮਰੀਕਨ ਡਾਲਰ ਆ ਉਹ ਚੁਰਾਸੀ ਪਚਾਸੀ ਰੁਪਈਏ ਹੋ ਗਿਆ। ਠੀਕ ਆ ਜੀ। ਸੋ ਆਪਾਂ ਤਾਂ ਤੁਹਾਡੇ ਚੈਨਲ ਜ਼ਰੀਏ ਵਾਰ-ਵਾਰ ਇਹੀ ਕਹਿੰਦੇ ਆ ਵੀ ਭਾਈ ਤੁਸੀਂ ਪਾਰਟੀਆਂ ਦੇ ਮਗਰ ਨਾ ਲੱਗੋ, ਆਪਣਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ। ਠੀਕ ਆ ਜੀ,
ਚੰਗੇ ਲੋਕਾਂ ਦੀ ਚੋਣ ਕਰੋ, ਚੰਗੇ ਲੋਕਾਂ ਦੀ।
ਹਾਂਜੀ, ਚੰਗੇ ਲੋਕਾਂ ਦੀ ਚੋਣ।
ਹਾਂਜੀ, ਕੀ ਕੀ ਤੁਹਾਨੂੰ ਸਮੱਸਿਆਵਾਂ ਜੀ ਇੱਥੇ ਤੁਹਾਡੇ?
ਸਾਡੇ ਇੱਥੇ ਹਸਪਤਾਲ ਦੀ ਸਮੱਸਿਆ ਬਹੁਤ ਆ ਜੀ। ਇੱਕ ਇੱਕ ਡੰਗਰ ਹਸਪਤਾਲ ਦੀ ਹੈ ਜੀ। ਇੱਕ ਸਾਡੀ ਜਿਹੜੀ ਕਣਕ ਦੋ ਰੁਪਏ ਕਿਲੋ ਵਾਲੀ ਸੀਗੀ ਜੀ, ਉਹ ਵੀ ਸਾਡੀ ਬੰਦ ਕਰ ਚੁੱਕੇ ਜੀ।
ਅੱਛਾ।
ਹਾਂਜੀ, bhagwant mann ਸਰਕਾਰ ਜਿਹੜੀ ਆ, ਇਹਨਾਂ ਨੇ ਦੋ ਰੁਪਏ ਕਿਲੋ ਵਾਲੀ ਕਣਕ ਵੀ ਬੰਦ ਕਰ ਦਿੱਤੀ ਹੈ।
ਤੇ ਜਿਹੜੀ ਸੈਂਟਰ ਸਰਕਾਰ ਕਨੀ ਆਉਂਦੀ ਆ, ਉਹ ਵੀ ਸਾਨੂੰ ਕਿਤੇ ਖੱਜਲ ਖੁਆਰੀ ਨਾਲ ਦੇ ਰਹੇ ਆ। ਹਾਂਜੀ।
ਸੋ ਬਿਲਕੁਲ ਇਸ ਹਲਕੇ ਦੀਆਂ ਸਮੱਸਿਆਵਾਂ ਨੇ। ਸੋ Kamaljit Brar ਵੀ ਇੱਥੇ ਨੇ, ਥੋੜਾ ਗੱਲ ਕਰ ਲੈਂਦੇ ਆ। ਬਰਾੜ ਸਾਹਿਬ, ਹਠੂਰ ਪਿੰਡ ਪਹੁੰਚੇ ਹੋ ਤੇ ਲੋਕ ਕਹਿੰਦੇ ਜੀ ਤਾਂ ਕੋਈ ਤਾਂ ਕਾਂਗਰਸੀ ਸੀਗੇ ਜੀ, ਮਗਰੇ ਕਹਿੰਦੇ ਜਾਣਾ ਜੀ।
ਵਾਹਿਗੁਰੂ ਦੀ ਕਿਰਪਾ ਹੋ ਰਹੀ ਹੈ। ਹੁਣ ਇਹਨੂੰ ਪਾਤਸ਼ਾਹ ਦੀ ਰਹਿਮਤ ਕਹਿੰਦੇ ਆ ਵੀ ਬਾਪੂ ਨੇ ਸੇਵਾ ਕੀਤੀ ਨਾ ਲੋਕਾਂ ਦੀ, ਨਿਰਸਵਾਰਥ ਸੇਵਾ ਕਰੀ ਆ, ਤੇ ਲੋਕਾਂ ਦਾ ਜਜ਼ਬਾ ਹੈ, ਲੋਕਾਂ ਦੇ ਅੰਦਰ ਮਨ ਬਣਿਆ ਹੋਇਆ। ਜੇ ਨਾ ਇਲੈਕਸ਼ਨ 'ਚ ਲੜਦੇ ਖੜ੍ਹੇ ਹੁੰਦੇ ਨਾ ਬਾਈ, ਤੇ ਮੈਨੂੰ ਇਹ ਪਤਾ ਨਹੀਂ ਸੀ ਲੱਗਣਾ ਵੀ ਜਿਹੜੀ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀ ਵਾਰਸ ਮੁੱਛ ਫੁੱਟ ਜਵਾਨੀ ਹੈ ਨਾ, ਅਠਾਰਾਂ ਸਾਲ ਤੋਂ ਵੀਹ ਸਾਲ ਵਾਲੀ, ਜਿਹੜਾ ਉਹਨਾਂ ਉਹਨਾਂ ਦੇ ਅੰਦਰ ਚਿਣਗ ਆ ਨਾ, ਪੰਥ ਦੀ ਪ੍ਰੇਮ ਆ ਨਾ, ਉਹ ਆਹ ਇਲੈਕਸ਼ਨ 'ਚ ਖੜ੍ਹੇ ਹੋ ਕੇ ਪਤਾ ਲੱਗਿਆ। ਉਹ ਚੰਗਿਆੜੀ ਬਲਦੀ ਆ, ਉਹ ਭਾਂਬੜ ਬਣਾਉਣ ਦੀ ਲੋੜ ਹੈ। ਤੋ ਉਹ ਪੰਥ ਦਾ ਪ੍ਰੇਮ ਆ, ਉਹੀ ਬਾਪੂਆਂ ਦੇ ਵਿੱਚ ਪ੍ਰੇਮ ਆ ਸਰਦਾਰ ਇੰਦਰਜੀਤ ਸਿੰਘ ਜੀ ਨੇ ਇੱਥੋਂ ਦੇ, ਤੇ ਇਹ ਇਹਨਾਂ ਨੇ ਵੇਖੇ ਆ ਕਈ। ਹੁਣ ਦੇਖੋ ਇਹਨਾਂ ਦੀ ਚਿੱਟੀ ਦਾੜ੍ਹੀ ਹੋ ਗਈ, ਉਮਰ ਕਿੰਨੀ ਹੋ ਗਈ, ਇਹਨਾਂ ਨੇ ਬੜੇ ਲੀਡਰ ਵੇਖ ਲਏ ਇਹਨਾਂ ਨੇ।
ਸਾਡੇ ਭਾਈ ਜੀ ਡਰੋਲੀ ਅਸੀਂ ਗਏ ਸੀ ਕੰਮ, ਮੁੰਡਾ ਗੁਜ਼ਰ ਗਿਆ ਸੀ ਉੱਥੇ, ਸਰਪੰਚ ਸੀਗਾ ਜਿਹੜਾ ਉੱਥੇ ਦਾ, ਮੈਨੂੰ ਨਹੀਂ ਪਤਾ ਸਰਪੰਚ ਹੈ, ਮਗਰੋਂ ਪਤਾ ਲੱਗਿਆ
ਨਾਰ ਸਿੰਘ।
ਉਹ ਬਾਹਰ ਦੀ ਗੱਲ ਆ ਜੀ। ਨੌਜਵਾਨ ਮੁੰਡਾ ਗੁਜ਼ਰ ਗਿਆ, ਮੁੰਡਾ ਘਰੇ ਪਿਆ ਸਾਡੇ, ਬੰਦਿਆਂ ਨੂੰ ਲੈ ਕੇ ਬਾਘੇ ਪੁਰਾਣੇ ਚਲੇ ਗਿਆ, ਬਾਘੇ ਪੁਰਾਣੇ ਮੋਗੇ ਆ ਗਿਆ। ਮੁੰਡੇ ਉਹ ਉਹਨਾਂ ਨੇ ਮੁੰਡਿਆਂ ਨੇ ਮੰਜਾ ਚੱਕ ਲਿਆ। ਮੈਂ ਕਿਹਾ ਕੀ ਗੱਲ ਮੰਜਾ ਚੱਕ ਲਿਆ ਤੁਸੀਂ? ਵੀ ਕਹਿੰਦਾ ਉਹਨਾਂ ਨੇ ਕਿਹਾ ਕਿ ਮੋਗੇ ਲਿਆਓ। ਮੈਂ ਕਿਹਾ ਕਾਹਤੋਂ ਲੈ ਕੇ ਚੱਲੀਏ ਮੋਗੇ ਅਸੀਂ, ਬੰਦਾ ਸਾਡਾ ਘਰੇ ਪਿਆ, ਸਾਡਾ ਨੌਜਵਾਨ ਮੁੰਡਾ ਮਰਿਆ, ਅਸੀਂ ਕਾਹਤੋਂ ਲੈ ਕੇ? ਮੈਂ ਕਿਹਾ ਇੱਥੇ ਰੱਖੋ ਇਹਨੂੰ, ਨਵਾਓ, ਜਾਂ ਸਰਪੰਚ ਨੂੰ ਫੋਨ ਕਰਦੇ ਵੀ ਅਸੀਂ ਦਾਗ ਲਾਉਂਦੇ ਹਾਂ, ਤੂੰ ਜਿਹੜਾ ਕੋਈ ਕਰਨਾ ਕਰ ਲੈ, ਹੈਨਾ। ਅੱਜ ਅਸੀਂ ਭੋਗ ਤੇ ਵੀ ਜਾਏ, ਸਾਡੇ ਸਰਪੰਚ ਮੱਥੇ ਲੱਗਿਆ। ਮੈਂ ਕਿਹਾ ਸਰਪੰਚ ਲਿਆਓ, ਕਿੱਥੇ ਆ ਉਹ? ਨਾਲੇ ਸਾਡੀ ਡਰੋਲੀ ਭਾਈ ਆ ਉੱਥੇ, ਸਾਡੀ ਕੁੜੀ ਵਿਆਹੀ ਵੀ ਆ, ਦੋਹਤਾ ਗੁਜ਼ਰ ਗਿਆ ਜੀ ਸਾਡਾ।
ਬਿਲਕੁਲ। ਤੇ ਬਾਈ ਜੀ ਇੱਕ ਹੋਰ ਹੈ, ਜਿਹੜਾ ਰਵਨੀਤ ਬਿੱਟੂ ਨੇ ਗੱਲ ਜਿਹੜੀ ਮੈਂ ਇਹਨਾਂ ਨੂੰ ਵੀ ਪੁੱਛੀ ਤੁਹਾਡੇ ਬਾਰੇ, ਉਹਨਾਂ ਨੇ ਕਹੀ ਹੈ ਵੀ ਜੇ Kamaljit Brar ਵਰਗੇ ਜਾਂ ਅੰਮ੍ਰਿਤਪਾਲ ਬਾਰੇ ਵਰਗੇ ਜਿੱਤਣਗੇ ਤਾਂ ਸਾਨੂੰ ਫਿਰ ਸੋਚਣਾ ਪਊਗਾ, ਫਿਰ ਪੰਜਾਬੀਆਂ ਨੂੰ ਪੰਜਾਬ ਛੱਡਣਾ ਪਊਗਾ।
ਦੇਖੋ, ਪੰਜਾਬੀ ਤਾਂ ਤੁਹਾਡੀਆਂ ਮਾੜੀਆਂ ਨੀਤੀਆਂ ਕਰਕੇ ਪਹਿਲਾਂ ਹੀ ਪੰਜਾਬ ਛੱਡੀ ਜਾਂਦੇ ਵਿਚਾਰੇ। ਬਾਰਾਂ ਬਾਰਾਂ ਪੜ੍ਹ ਕੇ ਸਾਡੇ ਰੌਸ਼ਨ ਦਿਮਾਗ ਬੱਚੇ ਕੈਨੇਡਾ ਅਮਰੀਕਾ ਨੂੰ ਤੁਰੇ ਜਾਂਦੇ ਆ। ਉਹ ਵਿਚਾਰੀਆਂ ਬਾਰਾਂ ਪੜ੍ਹੀਆਂ ਧੀਆਂ, ਉਹ ਧੀਆਂ ਦੀ ਜਿਹੜੀ ਕਿਹੜੀ ਉਮਰ ਆ, ਜਿਸ ਉਮਰ ਦੇ ਵਿੱਚ ਅਸੀਂ ਆਥਣ ਵੇਲੇ ਉਹਨਾਂ ਨੂੰ ਨਾਲ ਦੇ ਘਰੇ ਨਹੀਂ ਜਾਣ ਦਿੰਦੇ, ਐਡਾ ਮਾਹੌਲ ਖਰਾਬ ਆ, ਤੇ ਉਹਨਾਂ ਬੱਚਿਆਂ ਨੂੰ ਤਾਂ ਸਾਡੇ ਮਾਪੇ ਬਾਹਰ ਭੇਜੀ ਜਾਂਦੇ ਆ। ਜੇ ਤੇਰਾ ਨਹੀਂ ਜੀਅ ਲੱਗਦਾ ਪੰਜਾਬ 'ਚ, ਤੈਨੂੰ ਆਪਣਾ ਨਹੀਂ ਲੱਗਦਾ ਵੀ ਸਾਡਾ ਇਹ ਪੰਜਾਬ ਇਹ, ਜੇ ਪੰਜਾਬ ਲਈ ਤੁਸੀਂ ਕੁਛ ਨਹੀਂ ਕਰ ਸਕੇ, ਪੰਜਾਬ ਲਈ ਪੰਜਾਬ ਦਾ ਉਹ ਮਾਹੌਲ ਨਹੀਂ ਬਣਾ ਸਕੇ ਬੱਚੇ ਇੱਥੇ ਰਹਿਣ, ਤੇ ਫਿਰ ਤੁਸੀਂ ਛੱਡ ਜਾਓ ਪੰਜਾਬ। ਔਰ ਦੇਖੋ ਜਿਹੜੇ ਬੰਦਿਆਂ ਦੀ ਇਹ ਗੱਲ ਕਰਦਾ ਹੈ ਨਾ ਕਿ Amritpal Singh ਜਿੱਤ ਗਿਆ, ਕਮਲਜੀਤ ਸਿੰਘ ਬਰਾੜ ਜਿੱਤ ਗਿਆ, ਕਮਲਜੀਤ ਸਿੰਘ ਬਰਾੜ Amritpal Singh ਕਰ ਕੀ ਰਹੇ ਆ ਪੰਜਾਬ ਲਈ, ਇਹ ਤਾਂ ਦੇਖੋ ਨਾ। ਉਹਨਾਂ ਨੌਜਵਾਨਾਂ ਨੇ ਅਨੰਦਪੁਰ ਸਾਹਿਬ ਦਾ ਰਾਹ ਦਿਖਾਇਆ। ਪਹਿਲਾਂ ਤੇਰਾਂ ਸੌ ਨੌਜਵਾਨ ਇਕੱਠੇ ਹੋ ਕੇ ਆਪ ਅਨੰਦਪੁਰ ਸਾਹਿਬ ਦੇ ਵਾਸੀ ਬਣੇ, ਫਿਰ ਪੰਜਾਬ ਦੀ ਜਵਾਨੀ ਨੂੰ ਨਸ਼ੇ ਦੀ ਦਲਦਲ 'ਚ ਕੱਢਣ ਨੂੰ ਤਹੱਈਆ ਕੀਤਾ, ਕਿਉਂਕਿ ਇਹ ਰਾਜਨੀਤਿਕ ਲੋਕ ਚਾਹੁੰਦੇ ਆ ਕਿ ਜਵਾਨੀ ਨਸ਼ੇ ਕਰਦੀ ਰਹੇ, ਵੋਟਾਂ ਵੇਲੇ ਸਾਥੋਂ ਨਸ਼ਾ ਲੈ ਲੈ ਤੇ ਸਾਨੂੰ ਵੋਟਾਂ ਪਾ ਦੇ। ਮੈਂ ਤਾਂ ਦੋਨੇ ਹੱਥ ਬੰਨ੍ਹ ਕੇ ਆਣਾ ਸੰਗਤ ਨੂੰ ਕਿ ਮੈਂ ਕੋਈ ਨਸ਼ਾ ਨਹੀਂ ਵੰਡਣਾ, ਨਾ ਮੈਂ ਨਸ਼ੇ ਬਦਲੇ ਵੋਟ ਮੰਗਣੀ ਹੈ। ਜਿਹੜਾ ਨਸ਼ੇ ਬਦਲੇ ਵੋਟ ਮੰਗਦਾ ਛਿੱਤਰ ਲਾ ਲਓ, ਡਾਂਗ ਚੱਕ ਲਓ, ਉਹਨੂੰ ਘਰੋਂ ਭਜਾਓ ਜਿਹੜਾ ਤੁਹਾਡੇ ਘਰੇ ਸ਼ਰਾਬਾਂ ਲੈ ਕੇ ਆਉਂਦਾ, ਨਸ਼ਾ ਵੰਡਣ ਆਉਂਦਾ। ਨਸ਼ੇ ਨਸ਼ੇ ਬਦਲੇ ਵੋਟ ਪਾਓਗੇ, ਸ਼ਰਾਬ ਬਦਲੇ ਵੋਟ ਪਾਓਗੇ, ਸ਼ਰਾਬ ਪੀ ਕੇ ਵੱਜੇ ਹੋਏ ਲਲਕਾਰੇ ਤੁਹਾਡੀਆਂ ਸੱਤ ਪੀੜ੍ਹੀਆਂ ਵੇਦੀ ਚੀਕਾਂ ਹੋ ਹੋ ਨਿਕਲਣਗੇ, ਚੀਕਾਂ।
ਤੁਸੀਂ ਕੁਛ ਹਾਂਜੀ,
ਜੇ ਨਸ਼ੇ ਦੀ ਗੱਲ ਕਰਦੇ ਆ ਤਾਂ ਛੇ ਛੇ ਫੁੱਟ ਦੇ ਜਵਾਨ ਇੱਕ ਐਡੀ ਇੱਕ ਗੋਲੀ ਦੇ ਗੁਲਾਮ ਬਣ ਗਏ ਆ। ਹਸਪਤਾਲ ਦੇ ਵਿੱਚ ਜਾਂਦੇ ਆ, ਉਹ ਗੋਲੀ ਖਾਂਦੇ ਆ, ਠੀਕ ਆ ਜੀ। ਤੁਸੀਂ ਦੇਖੋ ਵੀ ਜਿਹੜੀ ਇਹ ਗੋਲੀ ਆ, ਗੋਲੀ ਵੀ ਇੱਕ ਬਹੁਤ ਵੱਡਾ ਬਿਜ਼ਨਸ ਆ, ਠੀਕ ਆ। ਮੈਡੀਸਨ ਕੋਈ ਵੀ ਆ, ਚਾਹੇ ਆਪਾਂ ਸਿਰ ਦੁਖਦੇ ਦੀ ਖਾਂਦੇ ਆ, ਉਹਦਾ ਵੀ ਨੁਕਸਾਨ ਆ। ਤੇ ਜੇ ਹੁਣ ਛੇ ਫੁੱਟ ਦਾ ਜਵਾਨ ਐਡੀ ਕੁ ਗੋਲੀ ਦਾ ਗੁਲਾਮ ਹੋਇਆ, ਹਸਪਤਾਲਾਂ 'ਚ ਜਾਓ ਲਾਈਨਾਂ ਲੱਗੀਆਂ ਹੁੰਦੀਆਂ, ਠੀਕ ਆ। ਉਹ ਇਹ ਚੀਜ਼ਾਂ ਦੀ ਸਾਨੂੰ ਆਪ ਨੂੰ ਸੋਚਣ ਦੀ ਲੋੜ ਆ।
Raja Warring ਤਾਂ ਤੁਹਾਨੂੰ ਬਾਈ ਜੀ ਉਹ ਕਹਿੰਦੇ ਮੈਂ- ਮੇਰੇ ਤਾਂ ਉਹ ਨਾਮ ਹੀ ਨਹੀਂ ਲੈਂਦੇ ਤੁਹਾਡਾ। ਉਹ ਕਹਿੰਦੇ ਜੀ ਆਪਾਂ ਇੱਕ ਗੱਲ ਤੁਸੀਂ ਉਹਨਾਂ ਨੂੰ ਕਹੀ ਸੀ, ਕਹਿੰਦੇ ਚੋਰਾ ਚੋਰਾ ਜਿਹੜੀ ਉਹ ਤੁਸੀਂ ਰੋਕ ਰਹੇ ਸੀਗੇ, ਤੁਸੀਂ ਕਹਿੰਦੇ ਮੈਨੂੰ ਕਿ ਗਲਤ ਇਸ਼ਾਰਾ ਕੀ ਕੀਤਾ ਜੀ ਉਹਨੇ?
ਉਹ ਹੁਣ ਉਂਗਲੀ ਜੀ ਖੜੀ ਕਰਦੇ ਨਾ ਅੰਗਰੇਜ਼, ਉਹਨੂੰ ਗਾਲ ਕਹਿੰਦੇ ਆ ਗੋਰੇ ਤਾਂ। ਹੁਣ ਆਪਾਂ ਤਾਂ ਕੁਛ ਇੱਥੇ ਉਹ ਤੁਹਾਡਾ ਆਪਾਂ ਲੋਕਾਂ ਨੂੰ ਕੀ ਇਹੋ ਜਿਹੀ ਸਿੱਖਿਆ ਦੇਣੀ ਆ? ਇਹੋ ਜਿਹੀ ਅਸੱਭਿਅਕ ਭਾਸ਼ਾ ਉਹਨੇ ਵਰਤੀ ਆ, ਉਹਨੇ ਇਸ ਤਰੀਕੇ ਨਾਲ ਉਂਗਲ ਜੀ ਖੜੀ ਕਰਕੇ ਮੈਨੂੰ ਗਾਲ ਕੱਢੀ। ਫਿਰ ਮੈਂ ਕਿਹਾ ਵੀ ਚੋਰਾ ਖੜ੍ਹ ਇੱਥੇ, ਖੜ੍ਹ ਕੇ ਗੱਲ ਕਰ ਮੇਰੇ ਨਾਲ।
ਉਹ ਤਾਂ ਤੁਹਾਡੇ ਬਾਰੇ ਬੋਲਦੇ ਹੀ ਨਹੀਂ ਜੀ, ਉਹ ਕਹਿੰਦੇ ਵੀ ਮੇਰੀ ਤਾਂ ਮੈਂ ਤਾਂ ਇਹਦੇ ਮੁਕਾਬਲੇ 'ਚ ਨਹੀਂ ਬੰਦਾ ਇਹ।
ਬੋਲਣ ਜੋਗਾ ਹੈ ਹੀ ਨਹੀਂ ਬਾਈ, ਬੋਲਣ ਜੋਗਾ ਹੋਵੇ ਤਾਂ ਬੋਲੇ। ਕਮਲਜੀਤ ਸਿੰਘ ਦੇ ਸੌ ਅਹਿਸਾਨ ਆ ਉਹਦੇ ਤੇ, ਕਮਲਜੀਤ ਸਿੰਘ ਨੇ ਤੋਂ ਰੱਤੀ ਭਰ ਵੀ ਕੰਮ ਨਹੀਂ ਲਿਆ ਅੱਜ ਤੱਕ ਕੋਈ। ਕਮਲਜੀਤ ਸਿੰਘ ਨੇ ਸੌ ਥਾਂ ਤੇ ਉਹਦੀ ਮਦਦ ਕੀਤੀ ਹੋਊ। ਬਾਕੀ ਇਹ ਇਹੋ ਜਿਹੇ ਬੰਦੇ ਆ, ਲੱਭਦੇ ਫਿਰਦੇ ਆ ਕਮੀਆਂ, ਇਹ ਤਾਂ ਕਮੀ ਭਾਲਦੇ ਆ। ਸਾਡੇ ਕੋਲ ਪਾਤਸ਼ਾਹ ਨੇ ਬਚਾ ਕੇ ਰੱਖਿਆ ਹੋਇਆ ਸਾਨੂੰ ਅੱਜ ਤੱਕ ਕਿ ਸਾਡੇ ਤੋਂ ਕੋਈ ਗਲਤੀ ਕੁਤਾਹੀ ਕਰਾਈ ਨਹੀਂ ਉਹਨੇ, ਤੇ ਨਹੀਂ ਤਾਂ ਇਹਨਾਂ ਨੇ ਮੈਨੂੰ ਸ਼ਰੇ ਬਾਜ਼ਾਰ ਭੰਡਣਾ ਸੀ। ਬੋਲਣਗੇ ਕੀ, ਕੀ ਕਹਿਣਗੇ ਮੈਨੂੰ ਕਿ ਇਹ ਅੰਮ੍ਰਿਤ ਛਕਾਉਣ ਵਾਲਿਆਂ ਦਾ ਸਾਥ ਦਿੰਦਾ ਸੀ? ਸ਼ਰੇਆਮ ਕਹਿਣ ਇਹ, ਇੰਨਾ ਹੀ ਦੱਸਣ। ਤੁਸੀਂ ਮਿਲੋਗੇ ਨਾ, ਇੰਟਰਵਿਊ ਕਰੋਗੇ ਨਾ, ਇਹਨਾਂ ਸਾਰਿਆਂ ਨੂੰ ਕਹੋ ਕਿ ਆਪਾਂ ਇੱਕ ਮੰਚ ਤੇ ਬਹਿੰਦੇ ਹਾਂ ਇਕੱਠੇ ਹੋ ਕੇ, ਸਾਰੇ ਕੈਂਡੀਡੇਟ ਬੈਠਦੇ ਹਾਂ, ਆਪਾਂ ਸਾਰਥਕ ਬਹਿਸ ਕਰਦੇ ਹਾਂ। ਤੁਸੀਂ ਸਾਡੇ ਸਾਰਥਕ ਜਵਾਲ ਸਵਾਲਾਂ ਦੇ ਜਵਾਬ ਦੇ ਜਾਵੇ, ਸਾਡੀਆਂ ਗੱਲਾਂ ਦੇ ਜਵਾਬ ਦੇ ਜਾਵੇ Raja Warring. ਚੋਰ ਨਹੀਂ ਭਿੜ ਸਕਦੇ ਹੁੰਦੇ ਹਾਕਮਾਂ ਨਾਲ। ਚੋਰ ਹੁਣ ਸੱਚੇ ਬੰਦੇ ਮੂਹਰੇ ਕਿਵੇਂ ਖੜ੍ਹ ਜੂਗਾ? ਮੈਂ ਤਾਂ ਲਲਕਾਰ ਕੇ ਕਹਿ ਰਿਹਾ ਸੀ ਜਦੋਂ ਉਹਨੇ ਮੈਨੂੰ ਗਾਲ ਕੱਢੀ ਸੀ, ਇਸ਼ਾਰਾ ਕੀਤਾ ਸੀ, ਅਸੱਭਿਅਕ ਇਸ਼ਾਰਾ, ਤੇ ਮੈਂ ਉੱਥੇ ਤੁਹਾਡੇ ਸਾਹਮਣੇ ਕਿਹਾ ਵੀ ਖੜ੍ਹ ਚੋਰਾ, ਇੰਦਰਾ ਗਾਂਧੀ ਦੇ ਪੁੱਤਰਾ ਖੜ੍ਹ ਇੱਥੇ।
ਇਸੇ ਤੁਹਾਡੀ ਗੱਲ ਕਰਕੇ ਕਾਂਗਰਸ ਹੀ ਕਹਿੰਦੇ ਜੀ ਪਹਿਲਾਂ ਆਪ ਨਿਕਲਿਆ Kamaljit Brar, ਉਹਨੇ ਕੱਢਿਆ, ਹੁਣ ਕਹਿੰਦੇ ਪੰਜ ਪ੍ਰਧਾਨ ਸਾਹਿਬ ਨੇ ਕਹਿੰਦੇ ਇਹਨੇ ਆਪਣੇ ਪਿਤਾ ਜੀ ਦੀ ਵੀ ਕਢਵਾ ਲੈਣੀ।
ਉਹ ਭਾਈ ਦੱਸੋ, ਪਿਤਾ ਜੀ ਨੂੰ ਤਾਂ ਦੋ ਸਾਲ ਪਹਿਲਾਂ ਹੀ ਪੁੱਛਣੋਂ ਹਟ ਗਏ ਉਹ। ਭਾਰਤ ਜੋੜੋ ਯਾਤਰਾ ਦੀਆਂ ਮੀਟਿੰਗਾਂ ਮੇਰੇ ਬਾਪੂ ਤੋਂ ਬਿਨਾਂ ਕਰਵਾਈਆਂ ਹਲਕੇ ਦੇ ਵਿੱਚ ਇਹਨੇ ਰਾਜੇ ਵੜਿੰਗ ਨੇ। ਉਹਨੂੰ ਇਹ ਬਾਪੂ ਕਹਿੰਦਾ ਸੀਗਾ ਕਿ ਮੇਰਾ ਬਾਪੂ ਆ। ਪਿਤਾ ਜੀ ਨੂੰ ਕਢਾਉਣ ਨੂੰ ਪਿਤਾ ਜੀ ਦੀ ਕਿਹੜਾ ਪੈਨਸ਼ਨ ਲੱਗੀ ਹੋਈ ਕਾਂਗਰਸ ਵੱਲੋਂ ਜਾਂ ਕਾਂਗਰਸ ਤਨਖਾਹ ਦਿੰਦੀ ਆ? ਦੇਖ ਲਵੇ ਕਾਂਗਰਸ ਹੁਣ ਬਾਘੇ ਪੁਰਾਣੇ 'ਚ ਕਿੰਨੀਆਂ ਕੁ ਵੋਟਾਂ ਪੈਂਦੀਆਂ, ਦੋ ਹਜ਼ਾਰ ਨਹੀਂ ਟੱਪਦੀ ਕਾਂਗਰਸ ਬਾਘੇ ਪੁਰਾਣੇ 'ਚ। ਦਿਖਾ ਦਿਆਂਗੇ ਤਾਰੇ, ਉੱਥੇ ਵੀ ਖਾਲਸੇ ਦੀ ਮਦਦ ਕਰਾਂਗੇ। ਖਾਲਸਾ ਜਿੱਤੂ ਸਾਡਾ, ਭਾਈ ਬੇਅੰਤ ਸਿੰਘ ਦਾ ਪੁੱਤਰ ਸਰਬਜੀਤ ਸਿੰਘ ਮਲੋਆ। ਦੱਸਾਂਗੇ ਹੁਣ ਅਸੀਂ ਪੰਥਕ ਹਨੇਰੀ ਚੱਲ ਰਹੀ ਆ ਪੰਜਾਬ 'ਚ। ਮੈਂ ਤਾਂ ਸਾਰੀ ਸੰਗਤ ਨੂੰ ਆਹਨਾ ਕਿ ਇਸ ਪੰਥਕ ਹਵਾਵਾਂ ਨੂੰ ਆਪਦਾ ਕਲੇਜਾ ਠਾਰ ਲਓ, ਇੰਨੀਆਂ ਠੰਡੀਆਂ ਹਵਾਵਾਂ ਵਗ ਰਹੀਆਂ। ਇਹ ਹਵਾਵਾਂ ਪੰਜਾਬ ਦੀ ਫਿਜ਼ਾ ਨੂੰ ਸ਼ਾਂਤ ਕਰਨੀਆਂ, ਪੰਜਾਬ ਦੀ ਫਿਜ਼ਾ ਲਈ ਚੰਗੀਆਂ ਨੇ, ਸੁਖਾਵੀਆਂ ਨੇ। ਇਹਨਾਂ ਪੰਥਕ ਹਵਾਵਾਂ ਨੇ ਸੁਖਾਵਾਂ ਮਾਹੌਲ ਬਣਾਉਣਾ ਪੰਜਾਬ 'ਚ, ਤੇ ਇਹੀ ਪੰਥਕ ਲੋਕ ਨੇ ਜਿਹੜੇ ਪੰਜਾਬ ਦੀ ਰਾਖੀ ਕਰਦੇ ਆਏ ਆ।
ਖੜੇ ਤਾਂ ਹੈਗੇ ਆ ਬਾਈ ਜੀ, Akali Dal ਕਹਿੰਦਾ ਅਸੀਂ ਪੰਥਕ ਆ, ਉਹ ਕਹਿੰਦੇ ਤੇਰਾਂ ਦੀਆਂ ਤੇਰਾਂ ਸੀਟਾਂ ਪੰਥਕ ਹੀ ਸਾਰੇ ਖੜੇ ਆ, ਪੰਥਕ ਆ। ਖਾਸ ਤੌਰ ਤੇ ਵਲਟੋਹਾ ਸਾਹਿਬ ਨੇ ਤਾਂ ਤੁਹਾਡੇ ਬਾਰੇ ਵੀ ਕਿਹਾ, ਉਹ ਕਹਿੰਦੇ Kamaljit Brar ਆਪਣੇ ਆਪ ਨੂੰ ਪੰਥਕ ਸਮਝਦਾ, ਕਹਿੰਦੇ ਕਹਿੰਦੇ Kamaljit Brar ਪੰਥਕ ਗੱਲਾਂ ਕਰਦਾ ਹੈ, ਕਹਿੰਦੇ ਖੁਦ ਤਾਂ ਕਾਂਗਰਸ ਦੀਆਂ ਚੱਪਲਾਂ 'ਚ ਬੈਠੇ ਰਹੇ ਜੀ।
ਕਮਲਜੀਤ ਸਿੰਘ ਬਰਾੜ ਦੋ ਹਜ਼ਾਰ ਅਠਾਰਾਂ 'ਚ ਆਪਦੀ ਸਰਕਾਰ ਦੇ ਖਿਲਾਫ ਬਰਗਾੜੀ ਮੋਰਚੇ 'ਚ ਕੈਪਟਨ ਅਮਰਿੰਦਰ ਸਿੰਘ ਖਿਲਾਫ ਹਿੱਕ ਤਾਣ ਕੇ ਖੜਾ ਸੀ। ਬਾਪੂ ਭਾਵੇਂ ਐਮਐਲਏ ਸੀ ਉਸ ਸਰਕਾਰ 'ਚ। ਇਹਨਾਂ ਨੂੰ ਕਹੋ ਤੁਸੀਂ ਅੱਜ ਵਿਰੋਧੀ ਸਰਕਾਰ 'ਚ ਹੀ ਬੋਲ ਕੇ ਦਿਖਾਓ। ਕਦੇ ਵਲਟੋਹੇ ਵਰਗੇ ਸੜਕਾਂ ਤੇ ਉਤਰਿਆ ਪੰਦਰਾਂ 'ਚ ਜਦੋਂ ਸਰਕਾਰ ਗੁਰੂ ਸਾਹਿਬ ਦੀ ਬੇਅਦਬੀ ਹੋਈ ਸੀ? ਜਿਹੜੇ ਲੋਕ badal ਨੂੰ ਆਪਦਾ, badal ਟੱਬਰ ਨੂੰ ਆਪਦਾ ਗੁਰੂ ਮੰਨਦੇ ਹੋਣ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਾ ਮੰਨਦੇ ਹੋਣ, ਉਹ ਸਾਡੇ ਨਾਲ ਗੱਲਾਂ ਕਰਨਗੇ? ਬੁਲਾ ਲਓ, ਮੈਂ ਤਾਂ ਕਹਿੰਦਾ ਸਾਰਿਆਂ ਨੂੰ ਇਕੱਠੇ ਕਰੋ। ਜਿਹੜਾ ਸਾਡੇ ਬਾਰੇ, ਜਿਹੜਾ ਕਮਲਜੀਤ ਸਿੰਘ ਬਾਰੇ ਬੋਲਦਾ ਹੈ ਨਾ, ਉਹਨੂੰ ਕਿਹਾ ਭਾਈ ਤੇਰੀ ਵਿਚਾਰ ਕਰਾਉਂਦੇ ਆ ਗੁਰਬਾਣੀ ਤੇ ਉਹਦੇ ਨਾਲ ਬਹਾ ਕੇ ਆ ਜਾ, ਰਾਜਨੀਤੀ ਤੇ ਚਰਚਾ ਵੀ ਕਰ ਲੈਂਦੇ ਆ। ਯਾਰ ਭਗੌੜੇ ਲੋਕ ਸਾਡੇ, ਕਮਲਜੀਤ ਸਿੰਘ ਭਗੌੜਾ ਨਹੀਂ। ਕਮਲਜੀਤ ਸਿੰਘ ਜਿੱਥੇ ਖੜਦਾ ਹਿੱਕ ਤਾਣ ਕੇ ਖੜਦਾ। ਕਮਲਜੀਤ ਸਿੰਘ ਹੱਥ ਚੱਕ ਕੇ ਨਹੀਂ ਭੱਜਦਾ ਦਰਬਾਰ ਸਾਹਿਬ ਚੋਂ ਸੰਤਾਂ ਨੂੰ ਛੱਡ ਕੇ। ਉਹ ਸੰਤਾਂ ਨੂੰ ਪਿੱਠ ਦਿਖਾਉਣ ਵਾਲੇ ਸਾਡੇ ਨਾਲ ਗੱਲਾਂ ਕਰਨਗੇ ਸਿੱਖੀ ਸਿਧਾਂਤ ਦੀਆਂ? ਸਾਨੂੰ ਇਹੋ ਜਿਹੇ ਨਕਲੀ ਭੇਖੀ ਸਿੱਖਾਂ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਕਿ ਅਸੀਂ ਪੰਥਕ ਆ ਕਿ ਅਸੀਂ ਕੌਣ ਆ। ਪੰਥ ਦੀ ਤਾਂ ਗੱਲ ਲੋਕ ਕਰ ਰਹੇ ਆ। ਆ ਲੋਕਾਂ ਤੋਂ ਤੁਸੀਂ ਸੁਣ ਲਿਆ ਏ, ਲੋਕ ਦੱਸਣਗੇ ਕੌਣ ਸੱਚਾ ਕੌਣ ਝੂਠਾ। Akali Dal ਜੇ ਸੱਚਮੁੱਚ ਪੰਥਕ ਹੁੰਦਾ ਤਾਂ ਤਿੰਨਾਂ ਸੀਟਾਂ ਤੇ ਬੰਦੇ ਨਾ ਖੜਾ ਖੜੇ ਕਰਦਾ। ਖਡੂਰ ਸਾਹਿਬ ਨਾਲ ਬੰਦਾ ਖੜਾਉਂਦੇ, ਫਰੀਦਕੋਟ ਨਾਲ ਬੰਦਾ ਖੜਾਉਂਦੇ, ਉਹ ਸ਼ਹੀਦ ਪਰਿਵਾਰ ਦਾ ਪੁੱਤ ਹੈ। ਤੁਸੀਂ ਇਹਨਾਂ ਨੂੰ ਮੰਨਦੇ ਨਹੀਂ ਸ਼ਹੀਦ? ਔਰ ਤੁਸੀਂ ਉਲਟਾ ਦੇਖੋ, ਇਹ ਵਲਟੋਹੇ ਵਰਗੇ ਚੋਰ, ਇਹ ਜੂਠਾਂ ਵਲਟੋਹੇ ਵਰਗੀਆਂ ਲੜਾਈ ਨੂੰ ਸਿੱਖ ਵਰਸੇ ਸਿੱਖ ਬਣਾ ਰਹੀਆਂ ਏ ਏਜੰਸੀਆਂ ਦੇ ਢਹੇ ਚੜ੍ਹ ਕੇ। ਲੜਾਈ ਆ ਪੰਜਾਬ ਤੇ ਦਿੱਲੀ ਦੀ, ਜੰਗ ਆ ਪੰਜਾਬ ਦਾ ਤੇ ਦਿੱਲੀ ਦਾ, ਮੁੱਦਿਆਂ ਦੀ ਲੜਾਈ ਆ, ਪੰਜਾਬ ਨੂੰ ਦੱਬਣ ਦੀ ਕੋਸ਼ਿਸ਼ ਆ। ਆ ਖੜਾ ਇੱਕ ਪਾਸੇ ਪੰਜਾਬ।
ਉਹਨਾਂ ਨੂੰ ਮੈਂ ਇਹੀ ਸਵਾਲ ਕੀਤਾ ਸੀ, ਉਹ ਕਹੇ, ਮੈਂ ਕਿਹਾ ਤੁਹਾਡੀ ਲੜਾਈ ਅ, ਅੰਮ੍ਰਿਤਪਾਲ ਨਾਲ, ਉਹ ਕਹਿੰਦੇ ਮੇਰੀ ਕੇਂਦਰ ਨਾਲ ਲੜਾਈ ਹੈ, ਕੇਂਦਰ ਦੇ ਨਾਲ ਮੈਂ ਲੜਾਈ ਲੜ ਰਿਹਾ, kendra sarkar ਨਾਲ।
ਕਿੱਦਾਂ ਬੋਲਿਆ ਕੇਂਦਰ ਖਿਲਾਫ ਜਦੋਂ ਭਾਈ ਵਾਲੀ ਸੀਗੀ, ਜਦੋਂ ਉਹਨਾਂ ਨਾਲ ਸਾਂਝੀ ਵਾਲਤਾ ਸੀ? ਕਿੱਦਾਂ ਬੰਦੀ ਸਿੰਘਾਂ ਦੇ ਮੁੱਦੇ ਦੀ ਗੱਲ ਕੀਤੀ ਇਹਨਾਂ ਨੇ? ਸਾਰੇ ਲਾਣੇ ਨੇ, badal ਕੇ ਲਾਣੇ ਨੇ, ਸਾਰੇ Akali Dal ਨੇ ਇੱਕ ਸੌ ਸਤਾਰਾਂ ਦੇ ਵਿੱਚ ਜਦੋਂ ਜਦੋਂ ਆਪ ਦੀ ਸੱਤਾ ਸਾਂਝੀ ਸੀ, ਜਦੋਂ ਬੀਬੀ ਹਰਸਿਮਰਤ ਮੁੱਖ ਮੰਤਰੀ ਮੰਤਰੀ ਬਣੀ ਸੀ ਕੇਂਦਰ ਦੇ ਵਿੱਚ, ਸੁਖਬੀਰ ਮੰਤਰੀ ਬਣਿਆ ਸੀ ਕੇਂਦਰ ਦੇ ਵਿੱਚ, ਕਿੱਦਾਂ ਵਲਟੋਹਾ ਬੋਲਿਆ, ਕਿੱਦਾਂ ਕੋਈ Akali Dal ਦਾ ਬੋਲਿਆ ਉੱਤੇ? ਕਿੱਦਾਂ ਪਾਰਲੀਮੈਂਟ 'ਚ ਗੱਲ ਕੀਤੀ ਬੰਦੀ ਸਿੰਘਾਂ ਦੀ ਰਿਹਾਈ ਦੀ? ਉਹ ਇਹ ਉਹ ਜਮਾਤ ਨੂੰ ਰਿਪਰੈਜ਼ੈਂਟ ਕਰਦੇ ਆ ਜਿਸ ਜਮਾਤ ਨੇ, Akali Dal ਨੇ ਉੱਨੀ ਸੌ ਬਹੱਤਰ ਦੇ ਵਿੱਚ ਖਾਲਸੇ ਦੀ ਜਨਮ ਭੂਮੀ ਤੋਂ ਸਰਦਾਰ ਕਪੂਰ ਸਿੰਘ ਦਾ ਡਰਾਫਟ ਕੀਤਾ ਹੋਇਆ ਅਨੰਦਪੁਰ ਸਾਹਿਬ ਦਾ ਮਤਾ ਲਿਆਂਦਾ ਸੀ। ਤੇ ਜਦੋਂ ਜਦੋਂ ਸੂਬਿਆਂ ਦੇ ਵੱਧ ਅਧਿਕਾਰਾਂ ਤੇ ਡਾਕਾ ਵੱਜ ਰਿਹਾ ਸੀ, ਜਦੋਂ ਕਸ਼ਮੀਰ ਨੂੰ ਤੋੜਿਆ ਜਾ ਰਿਹਾ ਸੀ, ਕਸ਼ਮੀਰ ਦੇ ਲੋਕਾਂ ਨੂੰ ਖੁੱਲ੍ਹੀ ਜੇਲ੍ਹ ਬਣਾ ਕੇ ਰੱਖਿਆ ਗਿਆ ਸੀ, ਉਦੋਂ ਇਹ ਦੋਨੇ ਮੀਆਂ ਬੀਵੀ badal ਤੇ badal ਦੀ ਨੂੰਹ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਰਹੇ ਪਾਰਲੀਮੈਂਟ 'ਚ, ਉਦੋਂ ਬੋਲੇ ਨਹੀਂ। ਇਹ ਗੱਲਾਂ ਕਰਨਗੇ ਪੰਜਾਬ ਦੇ ਹਿੱਤਾਂ ਦੀਆਂ, ਪੰਥਕ ਹੋਣ ਦੀਆਂ? ਇਹ ਵਲਟੋਹੇ ਵਰਗੇ ਗੱਲ ਕਰਨ, ਇੱਕ ਵਾਰ ਵੀ ਇਹਨਾਂ ਦੇ ਮੂੰਹੋਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਨਿਕਲੀ ਆ? ਕਦੇ ਬੋਲੇ ਆ? ਇਹਨਾਂ ਨੂੰ ਪੁੱਛੋ, ਤੁਹਾਡੇ ਕੋਲੇ ਕਨਾਲ ਜ਼ਮੀਨ ਸੀਗੀ, ਅੱਜ ਸੌ ਕਿੱਲਾ ਕਿੱਥੋਂ ਆ ਗਿਆ? ਰਾਜਨੀਤੀ 'ਚ ਇਹੋ ਜਿਹਾ ਕਿਹੜਾ ਤੁਹਾਡਾ ਕਾਰੋਬਾਰ ਆ ਬਈ? ਮੇਰੇ ਕੋਲ ਤਾਂ ਉਹੀ ਪੁਰਾਣੀ ਕੋਠੀ ਆ, ਰੰਗ ਕਰਾਉਣ ਨੂੰ ਪੈਸੇ ਹੈ ਨਹੀਂ, ਮੇਰੇ ਕੋਲ ਤਾਂ ਪੋਸਟਰ ਲਾਉਣ ਨੂੰ ਪੈਸੇ ਹੈ ਨਹੀਂ। ਮੈਂ ਤਾਂ ਤੀਹ ਸਾਲ ਦਾ ਸਿਆਸਤ ਵਿੱਚ ਤੁਰਿਆ ਫਿਰਦਾ, ਮੇਰਾ ਤਾਂ ਬਾਪੂ ਵੀ ਮੰਤਰੀ ਰਿਹਾ ਹੈ।
ਲੱਗੇ ਤਾਂ ਹੋਏ ਜੀ ਪੋਸਟਰ ਤੁਹਾਡੇ।
ਆਹ ਦੋਸਤਾਂ ਮਿੱਤਰਾਂ ਦੇ ਸਾਥ ਦੇ ਸਹਿਯੋਗ ਨਾਲ ਹੀ ਲੱਗੇ ਆ। ਮੇਰੇ ਭਰਾ ਇੰਨੇ ਚੰਗੇ ਆ, ਵਾਹਿਗੁਰੂ ਦੀ ਕਿਰਪਾ ਹੈ ਕਿ ਮੈਂ ਉਹ ਮੇਰਾ ਸਾਥ ਦਿੰਦੇ ਆ। ਕਿਸੇ ਨੇ ਦਸ ਹਜ਼ਾਰ ਦਿੱਤਾ, ਕਿਸੇ ਨੇ ਵੀਹ ਹਜ਼ਾਰ ਦਿੱਤਾ, ਇਕੱਠੇ ਕਰਕੇ ਅਸੀਂ ਤਾਂ ਇਲੈਕਸ਼ਨ ਲੜ ਰਹੇ ਹਾਂ। ਅਸੀਂ ਤਾਂ ਅਸੀਂ ਤਾਂ ਕਹਿੰਦੇ ਵੀ ਅਸੀਂ ਨਸ਼ਾ ਨਹੀਂ ਵੰਡਣ ਵਾਲੇ ਲੋਕ, ਅਸੀਂ ਨਸ਼ਾ ਬੰਦ ਕਰਾਉਣ ਵਾਲੇ ਲੋਕ ਹਾਂ, ਅਸੀਂ ਪੈਸੇ ਵੰਡਣ ਵਾਲੇ ਲੋਕ ਨਹੀਂ।
ਜੂਸ ਜਾਸ ਵੰਡ ਰਹੇ ਹੋ, ਜੂਸ, ਪਕੌੜੇ ਪਕੌੜੇ ਮੈਂ ਦੇਖੇ ਵੱਡੇ ਬਾਈ ਜੀ। ਜੇ ਤੁਸੀਂ ਇਹ ਚੀਜ਼ਾਂ ਨਹੀਂ ਕਰਨੀਆਂ, ਪਕੌੜੇ ਇਕੱਠੇ ਇਕੱਠ ਕਰਨੇ, ਫਿਰ ਤੁਸੀਂ ਕਿਵੇਂ ਜਿੱਤ ਲਓਗੇ?
ਜਜ਼ਬਾ ਜਿੱਤੂਗਾ ਜੀ, ਜੋਸ਼ ਜਿੱਤੂਗਾ, ਸੱਚ ਜਿੱਤੂਗਾ।
ਭੁੱਖੇ ਰਹਿ ਕੇ ਜਿੱਤਣਗੇ ਭੁੱਖੇ।
ਭੁੱਖੇ ਰਹਿ ਕੇ ਜਿੱਤਣਗੇ।
ਅੱਛਾ,
ਜਿਹੜੀ ਜਨਤਾ ਭੁੱਖੇ ਰਹਿ ਕੇ ਜਿਤਾਊਗੀ ਇਹਨਾਂ ਨੂੰ।
ਅਸੀਂ ਉਹਨਾਂ ਦੇ ਵਾਰਸ ਹਾਂ ਜਿਹੜੇ।
ਭੁੱਖੇ ਰਹਿ ਕੇ ਦੂਇਆਂ ਨੂੰ ਤੁਸੀਂ ਗਾਲਾਂ ਕੱਢੀਆਂ, ਜੇ ਉਹ ਦੂਏ ਭੁੱਖੇ ਰੱਖ ਰਹੇ, ਜਿਹੜੇ ਭੁੱਖੇ ਰੱਖ ਰਹੇ ਉਹਨਾਂ ਨੂੰ ਜਿਤਾ ਲਓ।
ਉਹਨਾਂ ਨੇ ਪਾਉਣੀ ਨਹੀਂ ਜਿਨ੍ਹਾਂ ਨੇ ਉਧਰ ਚੱਕਣਾ।
ਉਹ ਤਾਂ ਵੀਰੇ ਰੱਜੇ ਵੇ ਆ, ਉਹ ਰੱਜੇ ਵੇ ਆ,
ਉਹ ਰੱਜੇ ਹੋਏ ਨੇ, ਖਾਏ ਹੋਏ ਆ।
ਪਹਿਲਾਂ ਹੀ ਰੱਜੇ ਹੋਏ ਆ।
ਹਾਂ,
ਅਸੀਂ ਉਹਨਾਂ ਨੂੰ ਰਜਾਉਣਾ ਨਹੀਂ।
ਨਹੀਂ ਨਹੀਂ, ਜਿਹੜੇ ਲੋਕਾਂ ਨੂੰ ਤੁਸੀਂ ਕਹਿੰਦੇ ਅੱਜ ਸਾਡੀ ਰੋਟੀ ਵੀ ਖੋਲੀ ਜਿਹੜੀ ਅਸੀਂ, ਜਿਹੜੇ ਲੋਕਾਂ ਨੇ ਤੁਹਾਨੂੰ ਭੁੱਖੇ ਰੱਖਿਆ ਫਿਰ ਉਹਨਾਂ ਨੂੰ ਜਿਤਾ ਲਓ ਜੇ ਭੁੱਖਿਆਂ ਨੇ ਉਹ ਕਰਨਾ।
ਰੱਜੇ ਹੋਏ ਨੇ, ਉਹਨਾਂ ਨੂੰ ਕਿਵੇਂ ਜਿੱਤਾ ਦੇਂਗੇ? ਫੇਰ ਇਦੋਂ ਵੀ ਜਾਵਾਂਗੇ ਇਦਾਂ।
ਵੀਰੇ ਫਿਰ ਤਾਂ ਛਿੱਤਰ ਪਏ
ਗੱਲ ਇਹ ਆ ਵੀ
ਪਰ ਇੱਕ ਗੱਲ ਬਾਈ ਰਵਨੀਤ ਬਿੱਟੂ ਨੇ ਵੀ ਕਹੀ ਆ, ਉਹ ਕਹਿੰਦੇ ਬੰਦੇ ਦੇ ਪੁੱਤ ਬਣ ਜਾਓ, ਡਿਬਰੂਗੜ੍ਹ ਕਢਾਉਣ ਵਾਲਿਆਂ ਨੂੰ ਕਿਤੇ ਡਿਬਰੂਗੜ੍ਹ ਤੁਹਾਨੂੰ ਨਾ ਪਜਾ ਦੀ ਜੀ।
ਓਏ ਭਰਾਵਾ, ਉਹਨੂੰ ਕਿਹਾ ਤੂੰ ਟਿਕ ਜਾ। ਉਹ ਸ਼ਰਮ ਖਾਓ, ਕਿਹੋ ਜਿਹੇ ਬਿਆਨ ਦਿੰਦੇ ਆ ਸਿਆਸਤਦਾਨੋ। ਸਿਆਸਤਦਾਨੋ, ਆਹੀ ਕਿਸਾਨਾਂ ਦੇ ਪੁੱਤ ਸੀ ਜਿਨ੍ਹਾਂ ਨੇ ਬਿੱਟੂ ਸਿਆਂ ਤੈਨੂੰ ਵੋਟਾਂ ਪਾਈਆਂ ਸੀ, ਦੋ ਵਾਰੀ ਐਮਪੀ ਬਣਾਇਆ। ਆਹੀ ਕਿਸਾਨ ਆ ਤੇਰੇ ਮਗਰ ਫਿਰਦੇ ਸੀ ਵਿਚਾਰੇ। ਉਹ ਤੁਸੀਂ ਇਹਨਾਂ ਦਾ ਸਾਥ ਨਹੀਂ ਦਿੱਤਾ ਤਾਂ ਇਹ ਮੂੰਹ ਫੇਰ ਗਏ। ਤੁਸੀਂ ਇਹਨਾਂ ਦਾ ਦੁੱਖ ਨਹੀਂ ਜਾਣਿਆ, ਕਿਸੇ ਨੂੰ ਮਿਲਣ ਨਹੀਂ ਆਏ, ਕਿਸੇ ਦੀ ਬਾਤ ਨਹੀਂ ਪੁੱਛੀ। ਅੱਜ ਜੇ ਇਹ ਆਪ ਦਾ ਰਸਤਾ ਅਖਤਿਆਰ ਕਰਦੇ ਆ, ਅੱਜ ਜੇ ਆਪ ਦੀ ਸੋਚ ਤੇ ਚੱਲਦੇ ਆ, ਤੇ ਤੁਸੀਂ ਇਹਨਾਂ ਨੂੰ ਕਹੀ ਨਾ ਡਿਬਰੂਗੜ੍ਹ ਭੇਜਾਂਗੇ। ਭੇਜ ਲਓ ਭਾਈ, ਅੱਗੇ ਭੇਜਿਆ ਚਾ ਲਿਆ ਨਹੀਂ, ਹੁਣ ਹੋਰ ਭੇਜ ਲਓ, ਭਰ ਲਓ ਸਾਰਾ ਪੰਜਾਬ, ਜੇਲ੍ਹਾਂ ਲੈ ਜਾਓ ਸਾਰਿਆਂ ਨੂੰ ਉੱਥੇ ਡੱਕ ਕੇ। ਉਹ ਤੁਹਾਨੂੰ ਥਾਂ ਨਹੀਂ ਥਿਆਉਣਾ ਲੋਕਾਂ ਨੂੰ। ਹੁਣ ਬਿੱਟੂਆ ਤੇ ਰਾਜਿਆ, ਤੁਸੀਂ ਦੋਨਾਂ ਨੇ ਥਿਆਉਣਾ ਨਹੀਂ ਪੰਜਾਬ 'ਚ, ਲੋਕ ਤੁਹਾਨੂੰ ਮੂੰਹ ਨਹੀਂ ਲਾਉਣਗੇ। ਇਹਨਾਂ ਦੀਆਂ ਰੈਲੀਆਂ 'ਚ, ਇਹਨਾਂ ਦੀਆਂ ਮੀਟਿੰਗਾਂ 'ਚ ਇਕੱਠ ਨਹੀਂ ਹੁੰਦਾ, ਇਹਨਾਂ ਕੋਲੇ ਲੋਕ ਨਹੀਂ ਜਾਂਦੇ, ਇਹ ਤਰਸਦੇ ਆ, ਜਿਹੜੇ ਨਾਲ ਹੁੰਦੇ ਉਹੀ ਖੜੇ ਹੁੰਦੇ। ਆਹ ਦੇਖੋ ਪੰਜਾਬ ਖੜਾ, ਆਹ ਪੰਜਾਬ ਲੜਾਈ ਲੜ ਰਿਹਾ ਨੰਗੇ ਧੜ। ਇਹ ਪਹਿਲ ਕਦਮੀ ਆ, ਦੋ ਹਜ਼ਾਰ ਚੌਵੀ ਦਾ ਤਾਂ ਪਹਿਲਾ ਕਦਮ ਪੱਟਿਆ, ਦੋ ਹਜ਼ਾਰ ਸਤਾਈ ਦੀ ਲੜਾਈ ਲੜ ਰਹੇ ਆ।
ਬਾਈ ਜੀ ਬੁਲਾ ਰਹੇ, ਕਹਿੰਦੇ ਲੇਟ ਹੋ ਗਏ ਤੁਸੀਂ, ਜਾਓ ਜੀ। ਹਾਂਜੀ,
ਠੀਕ ਆ ਜੀ।
ਆਇਆ ਹੀ ਨਹੀਂ ਗਈ ਇਹ ਇੱਥੇ ਬਿੱਟੂ।
ਅੱਛਾ
ਨਾਨਕਸਰ ਨਾਨਕਸਰ ਮੱਥਾ ਟੇਕ ਕੇ ਮੁੜ ਗਿਆ,
ਬਿੱਟੂ ਵੀਰੇ, ਲੱਖੇ ਆ ਜਾਂਦਾ ਸੀ, ਚੱਕਰ ਆ ਜਾਂਦਾ ਸੀ, ਪਰ ਸਾਡੇ ਪਿੰਡ ਨਹੀਂ ਆਇਆ।
ਅੱਛਾ ਜੀ,
ਸਾਡੇ ਪਿੰਡ ਨਹੀਂ ਆਇਆ ਜੀ।
ਚੱਕਰ ਵੀ
ਤੁਸੀਂ ਵਿਰੋਧ ਕਰਨਾ ਹੋਣਾ ਫਿਰ?
ਵਿਰੋਧ ਤਾਂ ਕਰਨਾ ਸੀਗਾ ਜੀ, ਬੈਠੇ ਸੀਗੇ
ਕਰ, ਪਰ ਹੁਣ ਕੀ ਕਰੀਏ,
ਵਿਰੋਧ ਕਰਨ ਵਾਲਿਆਂ ਨੂੰ ਡਿਬਰੂਗੜ੍ਹ ਭੇਜਣਾ ਉਹ ਕਹਿੰਦਾ।
ਲੱਗ ਭੇਜ ਦੇਵੇ, ਕੋਈ ਗੱਲ ਨਹੀਂ ਜੀ, ਭੇਜ ਦੇਵੇ।
ਇੱਥੇ ਕੁਰਸੀਆਂ ਖਾਲੀ ਵਾਪਸ ਗਈਆਂ ਉਹਨਾਂ ਦੀਆਂ।
ਅੱਛਾ ਜੀ,
ਹਾਂਜੀ ਨਾ ਬਿੱਟੂ।
ਨਾਨਕਸਰ ਮੱਥਾ ਟੇਕ ਕੇ ਮੁੜ ਗਿਆ ਜੀ।
ਸੋ ਬਿਲਕੁਲ Kamaljit Brar ਪਿੰਡ ਹਠੂਰ ਦੇ ਵਿੱਚ ਪਹੁੰਚਦੇ ਨੇ, ਸੋ ਆਪਣੇ ਵਿਚਾਰ ਉਹਨਾਂ ਨੇ ਲੋਕਾਂ ਅੱਗੇ ਅੱਗੇ ਰੱਖੇ ਤੇ ਸਾਡੇ ਨਾਲ ਗੱਲਬਾਤ ਕੀਤੀ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.